ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਜਿਹੜਾ ਹੋ ਰਿਹਾ ਹੁਣ ਮਾਰਨਿੰਗ ਦਾ ਪੌਣੇ ਅੱਠ ਦਾ, ਪੌਣੇ ਅੱਠ ਹੋ ਗਏ ਤੇ ਕੰਮ ਹੋ ਜਾਂਦੇ ਨੇ ਸ਼ੁਰੂ। ਬਾਹਰ ਮਸ਼ੀਨ ਚੱਲ ਰਹੀ ਆ, ਮਸ਼ੀਨ 'ਚ ਕੱਪੜੇ ਪਾ ਕੇ ਆਈ ਆ, ਫੁੱਲੀ ਮਸ਼ੀਨ 'ਚ ਪਾਏ ਹੋਏ ਨੇ, ਧੋਤੀ ਜਾਣਗੇ, ਸੁੱਕਣੇ ਪਾ ਦੂੰਗੀ। ਤੇ ਪਾਣੀ ਪੀ ਰਹੀ ਹਾਂ ਹੁਣ ਆਪਣਾ ਆਮਲੇ ਵਾਲਾ, ਬੀਟਰੂਟ ਵਾਲਾ। ਇੱਕ ਅੱਛੇ ਕਮੈਂਟ ਆਇਆ ਸੀ ਇੱਕ ਭੈਣ ਦਾ, ਕਹਿੰਦੇ ਆਮਲੇ ਵਾਲਾ ਮੈਨੂੰ ਖੱਟਾ ਲੱਗਦਾ, ਮੈਂ ਕੀ ਕਰਾਂ? ਜੇ ਖੱਟਾ ਲੱਗਦਾ ਤੁਸੀਂ ਕਿਊਬ ਘੱਟ ਪਾ ਲਿਆ ਕਰੋ ਤੇ ਜਾਂ ਫਿਰ ਕਾਲਾ ਨਮਕ ਪਾ ਲਿਆ ਕਰੋ। ਦਵਿੰਦਰ ਹੱਸਦੇ ਨੇਗੇ, ਇਹ ਪੀਂਦੇ ਨਹੀਂਗੇ। ਜੇ ਮੈਂ ਇਹਨਾਂ ਨੂੰ ਕਹਿੰਦੀ ਹਾਂ ਤੁਸੀਂ ਪੀ ਲਓ, ਮੈਨੂੰ ਕਹਿਣਗੇ ਆਪ ਤਾਂ ਹੈਲਦੀ ਚੀਜ਼ਾਂ ਖਾਂਦੀ ਆ, ਪੀਂਦੀ ਆ, ਮੈਨੂੰ ਦਿੰਦੀ ਨਹੀਂ। ਮੈਂ ਕਹਿੰਦੀ ਪੀ ਲਓ, ਕਹਿੰਦੇ ਕੋਈ ਨਾ ਪੀ ਲੂੰਗਾ। ਪੀਓਗੇ?
ਹੂੰ।
ਟੇਸਟੀ ਬਹੁਤ ਲੱਗਦਾ ਪੀਣ ਵਿੱਚ।
ਹੂੰ ਹੂੰ।
ਹੂੰ ਹੂੰ ਨਾ ਤਾਂ ਨਾ ਕਰਦੇ ਨਾ ਹਾਂ ਕਰਦੇ ਨੇ। ਪੀ ਕੇ ਦੇਖੋ, ਸੱਚੀ ਬਹੁਤ ਟੇਸਟੀ ਲੱਗਦਾ।
ਕੋਈ ਨਹੀਂ ਪੀਣਾ।
ਮੈਂ ਵੀ ਇਸ ਟਾਈਮ ਪੀਣੀ ਹੁੰਦੀ ਆ। ਚਾਹ ਪੀਤੀ ਨੂੰ ਘੰਟੇ ਸਵਾ ਘੰਟੇ ਵਾਂਗੂ ਹੋ ਗਿਆ ਤੇ ਹੁਣ ਪੀ ਰਹੀ ਹਾਂ ਪਾਣੀ। ਜੇ ਤੁਹਾਨੂੰ ਖੱਟਾ ਲੱਗਦਾ ਤੁਸੀਂ ਕਿਊਬ ਆਮਲੇ ਦੀ ਘੱਟ ਪਾ ਲਓ ਜਾਂ ਕਾਲਾ ਨਮਕ ਪਾ ਲਓ ਉਹਦੇ ਵਿੱਚ, ਜਾਂ ਫਿਰ ਜਿਵੇਂ ਹੁਣ ਆਪਾਂ ਸਰਦੀਆਂ ਵਿੱਚ ਗਾਜਰਾਂ ਦਾ ਜੂਸ ਵਗੈਰਾ ਬਣਾਉਂਦੇ ਹਾਂ, ਤੁਸੀਂ ਉਹਦੇ ਵਿੱਚ ਇੱਕ ਦੋ ਕਿਊਬਸ ਪਾ ਲਿਆ ਕਰੋ, ਇਸ ਤਰ੍ਹਾਂ ਤੁਸੀਂ ਪੀ ਸਕਦੇ ਹੋਗੇ, ਹੈ ਨਾ। ਕਿਊਬ ਘੱਟ ਪਾ ਲਓ ਜੇ ਤੁਹਾਨੂੰ ਖੱਟਾ ਲੱਗਦਾ, ਕਈ ਵਾਰ ਖਟਾਸ ਨਹੀਂ ਝੱਲੀ ਜਾਂਦੀ ਹੁੰਦੀ ਜ਼ਿਆਦਾ। ਉਸ ਤੋਂ ਬਾਅਦ ਪਾਣੀ ਪੀ ਕੇ ਮੈਂ ਜਾਂਦੀ ਹਾਂ ਕਿਚਨ ਵਿੱਚ। ਦਾਲ ਸੋਕ ਕਰੀ ਪਈ ਆ, ਸਾਬਤ ਮੂੰਗੀ ਤੇ ਮੋਠਾਂ ਦੀ ਦਾਲ। ਮੈਂ ਸਵੇਰੇ ਉੱਠੀ ਸੀ ਜਦੋਂ, ਉਹਦੀ ਮੈਂ ਵਾਸ਼ ਕਰਕੇ ਨਾ ਗਰਮ ਪਾਣੀ 'ਚ ਸੋਕ ਕਰਤੀ ਸੀ। ਜਾ ਕੇ ਲਗਾਉਂਦੀ ਹਾਂ ਤੜਕਾ ਤੇ ਦਾਲ ਬਣੀ ਚੱਲੂਗੀ, ਇਹਨੇ ਕੱਪੜੇ ਧੋਤੇ ਆਉਣਗੇ, ਫਿਰ ਕੱਪੜੇ ਸੁੱਕਣੇ ਪਾ ਦੂੰਗੀ। ਆਪਣੇ ਬ੍ਰੇਕਫਾਸਟ ਲਈ ਬਣਾਉਂਗੀ ਦਲੀਆ, ਇੱਕ ਸਾਈਡ ਤੇ ਦਲੀਆ ਬਣਾ ਲੂੰਗੀ, ਇੱਕ ਸਾਈਡ ਤੇ ਦਾਲ। ਪ੍ਰੈਸ਼ਰ ਕੁੱਕਰ 'ਚ ਹੀ ਬਣਾਉਂਗੀ ਦੋਨੇ ਚੀਜ਼ਾਂ। ਫਿਰ ਦਲੀਆ ਵੀ ਨਾ ਕੁੱਕਰ 'ਚ ਜਲਦੀ ਬਣ ਜਾਂਦਾ ਔਰ ਵਧੀਆ ਵੀ ਬਣਦਾ। ਜੇ ਜਿਸ ਦਿਨ ਕੁੱਕਰ 'ਚ ਨਾ ਬਣਾਵਾਂ ਉਸ ਦਿਨ ਮੈਨੂੰ ਟੇਸਟ ਹੀ ਨਹੀਂ ਲੱਗਦਾ, ਮੋਟਾ ਮੋਟਾ ਜਿਹਾ ਰਹਿ ਜਾਂਦਾ। ਕੁੱਕਰ 'ਚ ਬਹੁਤ ਵਧੀਆ ਬਣਦਾ। ਫਿਰ ਦੋਨੇ ਚੀਜ਼ਾਂ ਸਾਈਡ ਬਾਈ ਸਾਈਡ ਬਣ ਜਾਣਗੀਆਂ ਤੇ ਕੱਪੜੇ ਸੁੱਕਣੇ ਪਾ ਦਾਂਗੇ। ਉਸ ਤੋਂ ਬਾਅਦ ਅੱਜ ਬਾਜ਼ਾਰ ਵੀ ਜਾਣਾ। ਕਿਸ ਟਾਈਮ ਜਾਣਾ ਆਪਾਂ? ਫਿਰ ਮੈਂ ਉਹ ਕੰਮ ਕੁਮ ਉਸ ਹਿਸਾਬ ਨਾਲ ਕਰ ਲਾਂ।
ਹੂੰ। ਬਸ ਹੁਣੀ ਚੱਲਾਂਗੇ ਆਪਾਂ ਦਸ ਕੁ ਵਜੇ, ਹਾਂ।
ਹੁਣ ਠੀਕ ਹੈ, ਮੈਂ ਕੱਪੜੇ ਧੋਤੇ ਜਾਣਗੇ, ਕੱਪੜੇ ਸੁੱਕੀ ਜਾਣਗੇ। ਉਸ ਤੋਂ ਬਾਅਦ ਬਾਜ਼ਾਰ ਜਾਣਾ, ਬਾਜ਼ਾਰ ਦੇ ਕੰਮ ਕਰਨੇ ਨੇ, ਪੰਜੀਰੀ ਦਾ ਸਮਾਨ ਲੈ ਕੇ ਆਉਣਾ। ਪੰਜੀਰੀ ਦੀ ਕਰਦੇ ਹਾਂ ਤਿਆਰੀ ਸ਼ੁਰੂ। ਘਰ ਦਾ ਸੌਦਾ ਪੱਤਾ ਆ ਗਿਆ, ਹੁਣ ਪੰਜੀਰੀ ਵੱਲ ਹੋਈਏ, ਪੰਜੀਰੀ ਦਾ ਸਮਾਨ ਲੈ ਕੇ ਪੰਜੀਰੀ ਦੀ ਤਿਆਰੀ ਕਰੀਏ, ਫਿਰ ਚਾਹ ਨਾਲ ਪੰਜੀਰੀ ਖਾਇਆ ਕਰਾਂਗੇ।
ਇੱਧਰ ਪ੍ਰੈਸ਼ਰ ਕੁੱਕਰ ਵਿੱਚ ਮੈਂ ਬਣਾ ਲਿਆ ਦਲੀਆ। ਦਾਲ ਨੂੰ ਤੜਕਾ ਲਗਾ ਕੇ ਦਾਲ ਬਣਨੀ ਰੱਖਤੀ, ਦਾਲ ਵੀ ਬਣ ਰਹੀ ਹੈ ਤੇ ਨਾਲ ਨਾਲ ਮੈਂ ਦਲੀਆ ਵੀ ਬਣਾ ਲਿਆ। ਦਲੀਆ ਹੁਣ ਮੈਂ ਘਿਓ 'ਚ ਭੁੰਨਦੀ ਨਹੀਂ ਹੁੰਦੀ, ਮੈਂ ਭੁੰਨ ਕੇ ਰੱਖਿਆ ਹੋਇਆ, ਯਾਨੀ ਕਿ ਭੁੰਨੀ ਹੋਈ ਕਣਕ ਦਾ ਦਲੀਆ ਇਹ। ਤੇ ਕੁੱਕਰ 'ਚ ਪਾਣੀ ਪਾਓ, ਘਿਓ ਦਾ ਚਮਚਾ ਪਾਓ, ਦਲੀਆ ਪਾਓ। ਚਲੋ ਇੱਕ ਦੋ ਵਿਸਲਸ ਮੈਂ ਲਗਵਾ ਦਾਂ ਉਹਨੇ, ਦੋ ਵਿਸਲਸ ਲਗਵਾ ਕੇ ਬੰਦ ਹੋ ਜਾਂਦਾ। ਉਸ ਤੋਂ ਬਾਅਦ ਸਟੀਮ ਚੋਂ ਨਿਕਲ ਜਾਂਦਾ, ਦੁੱਧ ਪਾ ਕੇ ਤੁਸੀਂ ਮਿਕਸ ਕਰ ਲਓ, ਥੋੜ੍ਹਾ ਰਝਾ ਲਓ। ਕੁੱਕਰ ਵਿੱਚ ਦਲੀਆ ਬਹੁਤ ਟੇਸਟੀ ਬਣਦਾ, ਬਹੁਤ ਜਲਦੀ ਬਣਦਾ। ਨਹੀਂ ਤਾਂ ਤੁਹਾਨੂੰ ਸਰਾਣੇ ਖੜਨਾ ਪੈਂਦਾ, ਕੜਛੀ ਮਾਰੀ ਚੱਲੋ, ਕੁੱਕਰ 'ਚ ਬੜਾ ਜਲਦੀ ਬਣ ਜਾਂਦਾ। ਤੇ ਦਾਲ ਵਗੈਰਾ ਬਣਾ ਕੇ, ਆਪਣਾ ਦਲੀਆ ਬਣਾ ਕੇ, ਉਸ ਤੋਂ ਬਾਅਦ ਮੈਂ ਕਿਹਾ ਚਲੋ ਕੱਪੜੇ ਸੁੱਕਣੇ ਪਾ ਦਈਏ। ਕੱਪੜੇ ਵਾਸ਼ ਹੋ ਚੁੱਕੇ ਸੀ ਕਿਉਂਕਿ ਮੈਂ ਫੁੱਲੀ ਮਸ਼ੀਨ 'ਚ ਲਗਾਤਾ ਸੀਗਾ ਟਾਈਮ, ਕੱਪੜੇ ਵਾਸ਼ ਹੋ ਚੁੱਕੇ ਸੀ, ਹੁਣ ਕੱਢ ਕੇ ਪਾ ਦਾਂਗੇ ਸੁੱਕਣੇ। ਤੇ ਸਰਦੀ ਸਰਦੀ 'ਚ ਨਾ ਹੁਣ ਇਹ ਮੌਜ ਰਹੂ, ਇੱਕ ਤਾਂ ਕੱਪੜੇ ਪ੍ਰੈਸ ਵਾਲੇ ਘੱਟ ਹੁੰਦੇ ਨੇ ਕਿਉਂਕਿ ਹੁਣ ਦਵਿੰਦਰ ਕੁੜਤੇ ਪਜਾਮੇ ਨਹੀਂ ਪਾਉਣਗੇ ਸਰਦੀ ਵਿੱਚ, ਉਸ ਕਰਕੇ ਕੱਪੜੇ ਘੱਟ ਹੁੰਦੇ ਨੇ ਪ੍ਰੈਸ ਵਾਲੇ। ਤੇ ਆਪਣੇ ਵੀ ਕਾਟਨ ਦੇ ਨਹੀਂ ਹੁੰਦੇ, ਕੋਈ ਇਹੋ ਜਿਹੇ ਸਿਲਕੀ ਜਿਹੇ ਸੂਟ ਹੁੰਦੇ ਲਾਈਨਿੰਗ ਵਾਲੇ, ਕਈ ਵਾਰ ਕਿਸੇ ਸੂਟ ਨੂੰ ਤਾਂ ਪ੍ਰੈਸ ਦੀ ਲੋੜ ਵੀ ਹੁੰਦੀ, ਨਾ ਕਰੋ ਤਾਂ ਇੱਕ ਟਾਈਮ ਚੱਲ ਜਾਂਦਾ। ਤੇ ਇੱਕ ਗੱਲ ਇਹ ਵੀ ਹੈ, ਇੱਕ ਫਾਇਦਾ ਸਰਦੀ ਦਾ ਇਹ ਵੀ ਹੋ ਗਿਆ ਕਿ ਹੁਣ ਵੀਕ 'ਚ ਮੈਂ ਸਿਰਫ ਦੋ ਤਿੰਨ ਕੱਪੜੇ ਧੋਵਾਂ, ਮੇਰਾ ਕੰਮ ਚੱਲ ਜਾਂਦਾ। ਇਹ ਨਹੀਂ ਹੈਗਾ ਇੱਕ ਦਿਨ ਛੱਡ ਕੇ ਕੱਪੜੇ ਧੋ। ਗਰਮੀਆਂ ਤੋਂ ਹੁੰਦਾ ਨਾ ਸਮੈਲ ਵੀ ਆਉਂਦੀ ਕੱਪੜਿਆਂ ਵਿੱਚੋਂ, ਰੱਖਦੀ ਆਪਾਂ ਕਾਫੀ ਲੰਮੇ ਟਾਈਮ ਲਈ, ਕਈ ਦਿਨਾਂ ਲਈ ਰੱਖਦੇ, ਸਮੈਲ ਆਉਣ ਲੱਗ ਜਾਂਦੀ ਆ। ਪਰ ਸਰਦੀ ਵਿੱਚ ਵੀਕ ਵਿੱਚ ਦੋ ਦਿਨ ਤੁਸੀਂ ਕੱਪੜੇ ਧੋ ਲਓ, ਮੌਜ ਹੈ। ਬਾਕੀ ਫੁੱਲੀ ਮਸ਼ੀਨ 'ਚ ਜ਼ਿਆਦਾ ਕੱਪੜੇ ਧੋਤੇ ਜਾਂਦੇ ਨੇ।
ਟਾਈਮ ਹੋ ਗਿਆ ਪੌਣੇ ਨੌ ਦਾ, ਪੌਣੇ ਨੌ ਹੋ ਗਏ, ਕੱਪੜੇ ਧੋਤੇ ਗਏ। ਇੱਧਰ ਰੱਖਦਾ ਲਾਂਡਰੀ ਬਾਸਕਟ। ਕੱਪੜੇ ਪਾਤੇ ਸੁੱਕਣੇ, ਧਨੀਆ ਤੋੜ ਕੇ ਲੈ ਕੇ ਆਈ ਹਾਂ, ਧਨੀਆ ਪਾਉਣੀ ਦਾਲ ਵਿੱਚ। ਦਾਲ ਦਾ ਬਣ ਚੁੱਕੀ ਹੈ ਦਾਲ, ਪਰ ਕੁੱਕਰ ਨਹੀਂ ਮੈਂ ਖੋਲ੍ਹਿਆ ਸੀ, ਢੱਕਣ ਨਹੀਂ ਖੋਲ੍ਹਿਆ ਸੀ। ਜਾ ਕੇ ਢੱਕਣ ਖੋਲ੍ਹ ਕੇ ਥੋੜ੍ਹੀ ਐਡਜਸਟ ਕਰਦੇ, ਦਾਲ ਨੂੰ ਘੋਟਦੀ ਹਾਂ, ਧਨੀਆ ਕੱਟ ਕੇ ਪਾਉਣੀ ਆ, ਆਟਾ ਗੁੰਨਿਆ ਪਿਆ। ਫਿਰ ਮੈਂ ਆਪਣਾ ਬ੍ਰੇਕਫਾਸਟ ਕਰਦੀ ਹਾਂ। ਕੱਪੜਿਆਂ ਦਾ ਕੰਮ ਹੋ ਗਿਆ ਡਨ। ਹੁਣ ਧੁੱਪ ਥੋੜ੍ਹੀ ਲੇਟ ਆਉਂਦੀ ਹੈ ਨਾ, ਸੂਰਜ ਲੇਟ ਚੜ੍ਹਦਾ, ਫਿਰ ਕੱਪੜੇ ਵੀ ਮੈਂ ਲੇਟ ਹੀ ਸੁੱਕਣੇ ਪਾਉਂਦੀ ਹਾਂ। ਫਿਰ ਉਹਨਾਂ ਟਾਈਮ ਮੈਂ ਅੰਦਰਲੇ ਕੰਮ ਕਰ ਲੈਂਦੀ ਹੁੰਦੀ ਹੈਗੀ। ਹੁਣ ਕੱਪੜਿਆਂ ਦੀ ਮੈਨੂੰ ਕੋਈ ਕਾਹਲ ਨਹੀਂ ਹੁੰਦੀ ਸਵੇਰੇ ਠੰਡ ਕਰਕੇ, ਫਿਰ ਮੈਂ ਵੀ ਥੋੜ੍ਹਾ ਬਾਹਰ ਆਉਣ ਤੋਂ ਪਰਹੇਜ਼ ਹੀ ਰੱਖਦੀ ਹੈਗੀ। ਬਿਮਾਰ ਹੋ ਕੇ ਫਿਰ ਬੈਠੇ ਰਵਾਂਗੇ, ਦਵਾਈਆਂ ਲੈਂਦੇ ਫਿਰਾਂਗੇ, ਉਹਦਾ ਕੋਈ ਫਾਇਦਾ ਨਹੀਂ ਗਾ। ਇਹ ਠੰਡ ਵਾਲੇ ਕੰਮ ਲੇਟ ਹੋ ਜਾਣਗੇ। ਤਾਂ ਹੁਣ ਚੱਲੀਏ ਅੰਦਰ ਕਿਚਨ 'ਚ, ਖਾਣ ਪਕਾਉਣ ਦਾ ਕੰਮ ਕਰਦੇ ਹੁਣ ਡਨ, ਉਸ ਤੋਂ ਬਾਅਦ ਜਾਣਾ ਸ਼ਹਿਰ ਬਾਜ਼ਾਰ।
ਤੇ ਅੰਦਰ ਆ ਕੇ ਮੈਂ ਦਾਲ ਘੋਟਤੀ, ਧਨੀਆ ਕੱਟ ਕੇ ਪਾਤਾ ਤੇ ਦਾਲ ਦਾ ਟੈਕਸਚਰ ਜਿਹੋ ਜਿਹਾ ਸਾਨੂੰ ਚਾਹੀਦਾ ਹੁੰਦਾ ਉਹ ਜਿਹਾ ਮੈਂ ਕਰਤੀ। ਸਾਬਤ ਮੂੰਗੀ ਤੇ ਮੋਠਾਂ ਦਾਲ, ਦਾਲ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ। ਇੱਕ ਵਿਸਲ ਲਗਵਾ ਕੇ ਮੈਂ ਸਲੋ ਕਰ ਦਿੰਦੀ ਕੁੱਕਰ, ਫਿਰ ਪੱਚੀ ਮਿੰਟ ਅੱਧਾ ਘੰਟਾ ਸਲੋ ਤੇ ਗੈਸ ਚੱਲੀ ਜਾਂਦਾ ਹੁੰਦਾ ਗਾ। ਤੇ ਹੁਣ ਮੈਂ ਕਰ ਰਹੀ ਆਪਣਾ ਦਲੀਆ, ਬ੍ਰੇਕਫਾਸਟ ਦਲੀਆ ਬਣਾਇਆ ਸ਼ੱਕਰ ਪਾ ਕੇ। ਤੇ ਬੈੱਡ ਸ਼ੀਟ ਚੇਂਜ ਕਰਨੀ ਸੀ ਰੂਮ ਦੀ, ਕੱਲ੍ਹ ਕਰਨੀ ਸੀ, ਕੱਲ੍ਹ ਮੇਰਾ ਟਾਈਮ ਨਹੀਂ ਲੱਗਿਆ। ਚਲੋ ਮੈਂ ਕਿਹਾ ਅੱਜ ਫਿਰ ਬੈੱਡ ਸ਼ੀਟ ਵੀ ਚੇਂਜ ਕਰ ਲਈਏ ਰੂਮ ਦੀ। ਨੀਚੇ ਵਾਲੀ ਬੈੱਡ ਸ਼ੀਟ ਸੇਮ ਰੱਖ ਲੂੰਗੀ, ਉੱਪਰ ਵਾਲੀ ਚੇਂਜ ਕਰਨ ਵਾਲੀ ਸੀ। ਤੇ ਜਿਸ ਦਿਨ ਮੈਂ ਬੈੱਡ ਸ਼ੀਟ ਚੇਂਜ ਕਰਨੀ ਸੀ, ਮੈਨੂੰ ਆਏਂ ਉਸ ਦਿਨ ਨਾ ਮੈਂ ਬੈੱਡ ਖੋਲੂੰਗੀ। ਬੈੱਡ ਖੋਲ੍ਹ ਕੇ ਕੁਛ ਗਰਮੀਆਂ ਵਾਲੇ ਕੱਪੜੇ ਬਾਹਰ ਕੱਢੇ ਪਏ ਨੇ, ਕੁਛ ਰਹਿ ਗਏ ਸੀ। ਵੈਸੇ ਜ਼ਿਆਦਾਤਰ ਤਾਂ ਮੈਂ ਕੱਪੜੇ ਸੰਭਾਲ ਚੁੱਕੀ ਹਾਂ ਗਰਮੀਆਂ ਵਾਲੇ, ਪਰ ਫਿਰ ਵੀ ਇੱਕ ਦੋ ਕੁਛ ਨਾ ਕੁਛ ਪਿੱਛੇ ਰਹਿ ਜਾਂਦੇ ਆ ਨਾ, ਤੇ ਉਹ ਮੈਂ ਅਲੱਗ ਕੱਢੀ ਜਾਂਦੀ ਸੀ। ਮੈਨੂੰ ਆਏਂ ਸੀ ਚੱਲ ਜਿਸ ਦਿਨ ਮੈਂ ਬੈੱਡ ਸ਼ੀਟ ਚੇਂਜ ਕਰੂੰਗੀ ਉਸੇ ਦਿਨ ਬੈੱਡ ਖੋਲੂੰਗੀ, ਨਹੀਂ ਫਿਰ ਬੈੱਡ ਖੋਲ੍ਹੋ ਸਾਰੀ, ਤੁਸੀਂ ਗੱਦਾ ਸੈੱਟ ਕਰੋ, ਬੈੱਡ ਸ਼ੀਟ ਸੈੱਟ ਕਰੋ, ਕਾਫੀ ਮਿਹਨਤ ਲੱਗਦੀ ਆ। ਉਸ ਕਰਕੇ ਬਸ ਮੈਂ ਇੱਕ ਸਾਈਡ 'ਤੇ ਕੱਢ ਕੇ ਰੱਖਤੇ ਸੀ ਕੱਪੜੇ ਗਰਮੀਆਂ ਵਾਲੇ, ਜੋ ਮੈਨੂੰ ਮਿਲ ਰਹੇ ਸੀ, ਲੱਗਦਾ ਸੀ ਵੀ ਹੁਣ ਚਲੋ ਨਹੀਂ ਲੋੜ ਹੈਗੀ। ਫਿਰ ਜਿਸ ਦਿਨ ਮੈਂ ਬੈੱਡ ਸ਼ੀਟ ਚੇਂਜ ਕਰਨੀ ਸੀ ਉਸ ਦਿਨ ਹੀ ਬੈੱਡ ਖੋਲ੍ਹ ਕੇ ਰੱਖ ਦੇਣਾ ਹੁੰਦੀ ਹਾਂ। ਬਾਰੀ ਬਾਰੀ ਰੋਜ਼ ਰੋਜ਼ ਬੈੱਡ ਖੋਲ੍ਹੋ, ਚਾਦਰਾਂ ਦੀ ਸੈਟਿੰਗ ਕਰੋ, ਬਹੁਤ ਜ਼ਿਆਦਾ ਔਖਾ ਹੋ ਜਾਂਦਾ ਫਿਰ। ਇਹ ਸਾਰੇ ਕੱਪੜੇ ਰੱਖ ਲੈਣੇ ਬੈੱਡ ਵਿੱਚ। ਇਸ ਵਾਰ ਮੈਂ ਆਪਣੇ ਪੁਰਾਣੇ, ਪੁਰਾਣੇ ਨਹੀਂ ਕਹਿ ਸਕਦੀ, ਯਾਨੀ ਕਿ ਜਿਹੜੇ ਸੂਟ ਮੈਨੂੰ ਨਹੀਂ ਲੋੜ ਸੀ ਕੱਪੜਿਆਂ ਦੀ, ਕੋਈ ਦਵਿੰਦਰ ਦੇ, ਕੋਈ ਮੇਰੇ, ਕਾਫੀ ਮੈਂ ਕੱਪੜੇ ਕੱਢ ਤੇ ਉਹਦੇ ਕਰਕੇ ਨਾ ਬੈੱਡ ਵਿੱਚ ਇੰਨੀ ਸਪੇਸ ਹਜੇ ਵੀ ਪਈ ਹੈ। ਮੈਨੂੰ ਉਹ ਚੀਜ਼ ਵੱਲ ਦੇਖ ਕੇ ਬੜੀ ਖੁਸ਼ੀ ਹੁੰਦੀ ਵੀ ਚਲੋ ਸ਼ੁਕਰ ਹੈ ਜਿਹੜੇ ਕੱਪੜੇ ਦੀ ਆਪਾਂ ਨੂੰ ਨਹੀਂ ਜ਼ਰੂਰਤ ਸੀਗੀ ਤੇ ਮੈਂ ਕੱਢ ਤੇ। ਕੱਪੜਾ ਕੋਈ ਪੁਰਾਣਾ ਨਹੀਂ ਸੀ, ਕੋਈ ਖਰਾਬ ਨਹੀਂ ਹੁੰਦਾ ਸੀ। ਆਪਾਂ ਜਸਟ ਐਂ ਹੁੰਦਾ ਵੀ ਚਲੋ ਕੋਈ ਸੂਟ ਦੀ ਆਪਣੇ ਫਿਟਿੰਗ ਸਹੀ ਨਹੀਂ, ਕੋਈ ਕਿਵੇਂ ਕੁਛ ਹੋ ਗਿਆ, ਕਿਵੇਂ ਕੁਛ ਹੋ ਗਿਆ, ਫਿਰ ਉਹ ਜਿਹੜਾ ਆਪਾਂ ਹੁਣ ਪਾਉਣਾ ਨਹੀਂ ਹੈਗਾ ਉਹ ਕੱਪੜਾ ਕੱਢਣ ਦਾ ਹੀ ਫਾਇਦਾ। ਤੇ ਇੱਕ ਬੈੱਡ ਵਿੱਚ ਕੱਪੜੇ ਰੱਖ ਤੇ ਨੀਚੇ ਵਾਲੀ ਬੈੱਡ ਸ਼ੀਟ ਮੈਂ ਸੇਮ ਹੀ ਵਿਛਾਤੀ, ਉੱਪਰ ਵਾਲੀ ਕਰ ਦਿੰਦੇ ਚੇਂਜ। ਜਿਹੜੀ ਉੱਪਰ ਵਾਲੀ ਬੈੱਡ ਸ਼ੀਟ ਆ ਨਾ ਸ਼ਰਿੰਕ ਹੋ ਗਈ ਸੀ, ਇਹਦੀ ਇੱਕ ਸਾਈਡ ਤੋਂ ਨਾ ਲੈਂਥ ਘੱਟ ਗਈ ਸੀ, ਤੇ ਉਸ ਕਰਕੇ ਫਿਰ ਮੈਂ ਨੀਚੇ ਪਲੇਨ ਫੈਬਰਿਕ ਲਗਾਇਆ, ਪਲੇਨ ਕੱਪੜਾ ਲਗਾਇਆ। ਅੰਦਰ ਫੋਲਡ ਹੋ ਜਾਂਦਾ, ਪਰ ਜਦੋਂ ਫੋਲਡ ਕਰਦਾ ਨਾ ਉਦੋਂ ਪਤਾ ਨਹੀਂ ਲੱਗਦਾ ਕਿ ਕੱਪੜਾ ਅਲੱਗ ਤੋਂ ਲਗਾਇਆ ਹੋਇਆ।
ਫਿਰ ਆਪਣੀਆਂ ਚੀਜ਼ਾਂ ਇਸ ਤਰੀਕੇ ਨਾਲ ਵੇਸਟ ਨਹੀਂ ਜਾਂਦੀਆਂ, ਅੱਛਾ ਲੱਗਦਾ ਜਦੋਂ ਆਪਾਂ ਆਪਣੀਆਂ ਚੀਜ਼ਾਂ ਨੂੰ ਵਰਤਦੇ ਹਾਂ ਕਿਸੇ ਨਾ ਕਿਸੇ ਤਰੀਕੇ ਨਾਲ। ਹਾਂ, ਜੇ ਕੋਈ ਉਹਦਾ ਹੱਲ ਨਾ ਹੋਵੇ, ਕੋਈ ਸੋਲਿਊਸ਼ਨ ਹੋਵੇ, ਉਹ ਅਲੱਗ ਗੱਲ ਆ, ਪਰ ਕੋਸ਼ਿਸ਼ ਹੁੰਦੀ ਹੈ ਕਿ ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਸੋਲਿਊਸ਼ਨ ਹੋ ਜੇ। ਆਪਾਂ ਨਾ ਉਦੋਂ ਤੱਕ ਆਪਣੀ ਚੀਜ਼ ਉਹ ਰੜਕਦੀ ਰਹਿੰਦੀ ਜਦੋਂ ਤੱਕ ਉਹ ਪਈ ਹੁੰਦੀ, ਆਪਾਂ ਕਿਸੇ ਕੰਮ 'ਚ ਨਹੀਂ ਉਹਨੂੰ ਲੈ ਰਹੇ ਹੁੰਦੇ। ਪਰ ਜਦੋਂ ਕੰਮ 'ਚ ਆਉਣ ਲੱਗ ਲੱਗ ਜਾਂਦੀ ਚੀਜ਼, ਫਿਰ ਆਪਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਹਾਂ, ਇਹ ਚੀਜ਼ ਮੈਂ ਕੰਮ 'ਚ ਲੈ ਲਈ। ਫਿਰ ਚੀਜ਼ ਨੂੰ ਆਪਾਂ ਯੂਜ਼ ਨਾ ਕਰੀਏ, ਪੈਸੇ ਲਗਾ ਕੇ ਰੱਖ ਦਈਏ, ਫਿਰ ਮਨ ਵੀ ਦੁਖਦਾ। ਅਤੇ ਮੈਂ ਜਦੋਂ ਦਾ ਇਹ ਕੱਪੜਾ ਅਲੱਗ ਪਲੇਨ ਫੈਬਰਿਕ ਨੀਚੇ ਲਗਾਇਆ ਨਾ, ਬੈੱਡ ਸ਼ੀਟ ਮੇਰੇ ਕੰਮ ਆਉਣ ਲੱਗ ਗਈ। ਬੈੱਡ 'ਤੇ ਲਗਾ ਦਿੰਦੇ, ਅੱਛੀ ਲੱਗਦੀ ਲਗਾਈ, ਪਤਾ ਵੀ ਨਹੀਂ ਲੱਗਦਾ ਕਿ ਨੀਚੇ ਕੱਪੜਾ ਲਗਾਇਆ ਹੋਇਆ, ਫੋਲਡ ਹੋ ਜਾਂਦੀ ਹੈ ਅੰਦਰ। ਤੋ ਇਸ ਤਰ੍ਹਾਂ ਅੱਛਾ ਲੱਗਦਾ ਆਪਣੀਆਂ ਚੀਜ਼ਾਂ ਜਦੋਂ ਆਪਾਂ ਵਰਤਦੇ ਹਾਂ, ਕਿਉਂਕਿ ਪੈਸੇ ਲਗਾਏ ਹੁੰਦੇ ਨੇ, ਫਿਰ ਦਿਲ ਤਾਂ ਦੁਖਦਾ ਨਾ ਵੀ ਆਪਣੀ ਚੀਜ਼ ਤਾਂ ਪਈ ਹੈ ਅਤੇ ਯੂਜ਼ 'ਚ ਨਹੀਂ ਆ ਰਹੀ। ਅਤੇ ਕੋਟਨ ਦੀ ਬੜੀ ਅੱਛਾ ਹੀ ਫੈਬਰਿਕ ਇਹਦਾ।
ਮੈਂ ਨਾ ਬੈੱਡ ਸ਼ੀਟਸ ਲੈਣ ਨੂੰ ਕਹਿੰਦੀ ਸੀ ਕਿ ਮੈਂ ਗਰਮ ਬੈੱਡ ਸ਼ੀਟਸ ਲੈਣੀਆਂ ਨੇ, ਪਰ ਫਿਰ ਮੈਂ ਚੁੱਪ ਕਰ ਜਾਂਦੀ ਸੀ। ਮੈਂ ਤੁਹਾਨੂੰ ਦੱਸਿਆ ਹੁਣ ਵੀਡੀਓ 'ਚ ਨਾ ਵੀ ਮੈਂ ਸਿਰਫ ਇਸ ਗੱਲ ਤੋਂ ਚੁੱਪ ਕਰ ਜਾਂਦੀ ਵੀ ਜਗ੍ਹਾ ਰੋਕਣਗੀਆਂ, ਬਹੁਤ ਜ਼ਿਆਦਾ ਲੰਮਾ ਟਾਈਮ ਕੰਮ ਨਹੀਂ ਆਉਂਦੀ ਗਰਮ ਬੈੱਡ ਸ਼ੀਟ। ਜ਼ਿਆਦਾਤਰ ਆਪਾਂ ਨੂੰ ਸੰਭਾਲ ਕੇ ਰੱਖਣੀਆਂ ਪੈਂਦੀਆਂ ਨੇ, ਦੋ ਕੁ ਮਹੀਨੇ ਯੂਜ਼ ਹੁੰਦੀਆਂ ਨੇ ਵੱਧ ਤੋਂ ਵੱਧ। ਪਰ ਅੱਜ ਫਿਰ ਮੇਰੇ ਦਿਮਾਗ 'ਚ ਇੱਕ ਗੱਲ ਆ ਗਈ ਵੀ ਮੇਰੇ ਕੋਲ ਨਾ ਏਸੀ ਬਲੈਂਕਟ ਪਏ ਨੇਗੇ। ਇੱਕ ਤਾਂ ਮੇਰਾ ਬੈੱਡ 'ਤੇ ਮੈਂ ਲਗਾਇਆ ਹੋਇਆ ਹੈਗਾ, ਜਿਹੜਾ ਬੈੱਡ 'ਤੇ ਰੱਖਦੀ ਹੁੰਦੀ, ਉਹ ਤਾਂ ਅਸੀਂ ਉੱਪਰ ਵੀ ਲੈਂਦੇ ਹੁੰਦੇ ਘੱਟ ਸਰਦੀ ਵਿੱਚ। ਤੇ ਉਸ ਤੋਂ ਬਾਅਦ ਹੁਣ ਜਿਵੇਂ ਸਰਦੀ ਜ਼ਿਆਦਾ, ਮੋਟਾ ਬਲੈਂਕਟ ਉੱਪਰ ਲੈਣਾ, ਫਿਰ ਉਹ ਬੈੱਡ 'ਤੇ ਕੰਮ ਆ ਜਾਂਦਾ ਵੀ ਦੁਪਹਿਰੇ ਲੇਟਣਾ ਜੇ ਹਲਕਾ ਬਲੈਂਕਟ ਲੈ ਲਓ। ਆਹ ਮੇਰੇ ਕੋਲ ਦੋ ਏਸੀ ਬਲੈਂਕਟ ਪਏ ਸੀਗੇ, ਇਹ ਮੈਂ ਦਿਮਾਗ 'ਚ ਆ ਗਿਆ ਵੀ ਮੈਂ ਇਹਨਾਂ ਨੂੰ ਬੈੱਡ ਸ਼ੀਟਸ ਦੇ ਤੌਰ 'ਤੇ ਕਿਉਂ ਨਾ ਯੂਜ਼ ਕਰ ਲਾਂ। ਫਿਰ ਮੈਂ ਹੁਣ ਬੈੱਡ 'ਤੇ ਵਿਛਾ ਕੇ ਦੇਖੇ, ਬਹੁਤ ਹੀ ਵਧੀਆ ਆ ਗਏ, ਬੈੱਡ ਸ਼ੀਟਸ ਵਾਂਗੂ ਬਹੁਤ ਵਧੀਆ ਆ ਗਏ। ਸਾਈਡਸ ਤੋਂ ਫੋਲਡ ਵੀ ਹੋ ਜਾਣਗੇ, ਲੰਮੇ ਨੇ, ਚੌੜੇ ਨੇ ਵਧੀਆ। ਤੇ ਇਹਨਾਂ ਨਾਲ ਦੇ ਪਰ ਹੁਣ ਪਿੱਲੋ ਕਵਰ ਨਹੀਂ ਹੈਗੇ, ਕਿਉਂਕਿ ਇਹ ਸੀ ਬਲੈਂਕਟ ਨੇ। ਮੈਂ ਸੋਚਿਆ ਫਿਰ ਹੁਣ ਚਲੋ ਇਹਨਾਂ ਨਾਲ ਦੇ ਨਾ ਪਿੱਲੋ ਕਵਰ ਲਿਆਉਂ, ਕੋਈ ਮੈਚਿੰਗ ਮੈਚ ਹੋ ਹੀ ਜਾਣਗੇ ਕੋਈ ਨਾ ਕੋਈ, ਤਾਂ ਥੋੜ੍ਹਾ ਬਹੁਤਾ ਫਰਕ ਵੀ ਰਹੇਗਾ ਤਾਂ ਵੀ ਕੋਈ ਗੱਲ ਨਹੀਂ, ਆਪਣੇ ਬੈੱਡ ਸ਼ੀਟਸ ਤੇ ਪੈਸੇ ਤਾਂ ਬਚਣਗੇ, ਨਾਲੇ ਜਿਹੜੇ ਇਹ ਪਏ ਨੇ ਘਰੇ ਇਹ ਕੰਮ ਆ ਜਾਣਗੇ। ਮੈਂ ਯੂਜ਼ ਹੀ ਨਹੀਂ ਕਰੀ, ਇੱਕ ਅੱਧੀ ਵਾਰ ਕਦੇ ਕਦੇ ਯੂਜ਼ ਕਰੇ, ਹੁਣ ਦੋ ਚਾਰ ਵਾਰ ਮਸਾਂ ਹੀ, ਇੱਕ ਇੱਕ ਧੋ ਪਏ ਹੁਣ ਦੋਨੇ, ਇੰਨਾ ਜ਼ਿਆਦਾ ਮੈਂ ਯੂਜ਼ ਵੀ ਨਹੀਂ ਕਰੇ ਹੈਗੇ। ਤੇ ਇਹ ਬੈੱਡ ਸ਼ੀਟਸ ਵਾਂਗੂ ਕੰਮ ਆ ਜਾਣਗੇ ਦੋਨੇ, ਬਹੁਤ ਵਧੀਆ ਨੇ। ਆਹ ਤਾਂ ਬਹੁਤ ਵਧੀਆ ਫੈਬਰਿਕ ਆ ਪੂਰਾ ਹਾਂ, ਹੈਵੀ ਵਾਲੀ, ਜਿਵੇਂ ਆਪਣੀ ਹੈਵੀ ਬੈੱਡ ਸ਼ੀਟ ਹੁੰਦੀ ਵੂਲਨ, ਉਵੇਂ ਹੈਵੀ ਫੈਬਰਿਕ ਹੈ। ਇਹ ਥੋੜ੍ਹਾ ਜਿਹਾ ਹਲਕਾ, ਪਰ ਇਹ ਵੀ ਵਧੀਆ ਫੈਬਰਿਕ ਹੈ, ਬੈੱਡ ਸ਼ੀਟਸ ਦੇ ਤੌਰ 'ਤੇ ਕੰਮ ਆ ਜਾਣਗੇ। ਇਹ ਵੀ ਨਿਕਲਿਆ ਮੈਨੂੰ ਮੇਰੇ ਦਿਮਾਗ ਸੀ ਵੀ ਹੈਗੇ ਨੇ, ਫਿਰ ਮੈਂ ਲੱਭ ਕੇ ਲੈ ਕੇ ਆਈ, ਉਹਦੇ ਸਟੋਰ 'ਚ ਪਏ ਸੀਗੇ, ਉੱਥੋਂ ਲੈ ਕੇ ਆਈ ਕੱਢ ਕੇ। ਮੈਂ ਕਿਹਾ ਚਲੋ ਇਹ ਯੂਜ਼ ਕਰ ਦਿਆਂਗੇ ਹੈ ਨਾ, ਨਵੀਂ ਚੀਜ਼ 'ਤੇ ਪੈਸੇ ਲਾਉਣੋਂ ਬਚਾਂਗੇ, ਨਾਲ ਆਪਣੇ ਘਰੇ ਪਈ ਚੀਜ਼ ਕੰਮ ਆ ਜਾਊਗੀ। ਅੱਜ ਸ਼ਾਮ ਨੂੰ ਜਾਣਾ ਬਾਜ਼ਾਰ, ਪਹਿਲਾਂ ਸਵੇਰੇ ਜਾਣਾ ਸੀ, ਫਿਰ ਦਵਿੰਦਰ ਨੂੰ ਕੋਈ ਕੰਮ ਆ ਗਿਆ, ਹੁਣ ਆਪਣਾ ਕੰਮ ਗਏ ਹੋਏ ਨੇ, ਜੇ ਟਾਈਮ ਨਾਲ ਆ ਗਏ ਤਾਂ ਸ਼ਾਮ ਨੂੰ ਚੱਲਾਂਗੇ, ਨਹੀਂ ਫਿਰ ਕੱਲ੍ਹ ਨੂੰ। ਤੇ ਇਹਨਾਂ ਮੈਂ ਬਾਹਰ ਕੱਢ ਕੇ ਰੱਖ ਲੈਂਦੀ ਵੀ ਇਹਨਾਂ ਨਾਲ ਦੇ ਨਾ ਮੈਚਿੰਗ ਪਿੱਲੋ ਕਵਰ ਲੈ ਕੇ ਆਉਂਗੀ ਤੇ ਮੇਰੀਆਂ ਦੋ ਬੈੱਡ ਸ਼ੀਟ ਸਰਦੀਆਂ ਵਾਲੀਆਂ ਹੋ ਜਾਣਗੀਆਂ ਤਿਆਰ। ਇਸ ਤਰ੍ਹਾਂ ਕੁਛ ਨਾ ਕੁਛ ਚੀਜ਼ ਘਰੇ ਪਈ ਨਾ ਆਪਣੇ ਕੰਮ ਆ ਜਾਂਦੀ, ਆਪਾਂ ਥੋੜ੍ਹਾ ਬਹੁਤਾ ਦਿਮਾਗ ਲੜਾ ਲੜਾ ਲਈਏ ਜੇ ਆਪਾਂ ਵੀ ਕਿਹੜੀ ਚੀਜ਼ ਆਪਣੀ ਵੇਸਟ ਜਾ ਰਹੀ, ਕੰਮ ਨਹੀਂ ਆ ਰਹੀ, ਕਵੇਂ ਨਾ ਕਵੇਂ ਕੰਮ ਲੈ ਲਈਏ ਤਾਂ ਆਪ ਨੂੰ ਵੀ ਖੁਸ਼ੀ ਹੁੰਦੀ ਵੀ ਆਹ ਚੀਜ਼ ਆਪਣੇ ਕੰਮ ਆ ਗਈ, ਤਾਂ ਆਪਣੇ ਦੂਜੀ ਸਾਈਡ ਤੋਂ ਪੈਸੇ ਵੀ ਆਪਾਂ ਬਚਾ ਲਏ, ਕਿੱਥੇ ਮੈਂ ਹੋਰ ਨਵੀਆਂ ਖਰੀਦਦੀ, ਆਹ ਘਰੇ ਪਈਆਂ ਵੇਸਟ ਜਾ ਰਹੀਆਂ ਸੀ, ਵੇਸਟ ਚੀਜ਼ ਜਦੋਂ ਮੈਂ ਯੂਜ਼ ਹੀ ਨਹੀਂ ਕਰ ਰਹੀ ਸੀ ਤਾਂ ਸੇਵਿੰਗਸ ਹੋ ਗਈਆਂ, ਨਾਲ ਚੀਜ਼ਾਂ ਪਈਆਂ ਕੰਮ ਆ ਗਈਆਂ।
ਹੁਣ ਮੈਂ ਤੁਹਾਡੇ ਨਾਲ ਕੱਲ੍ਹ ਵਾਲੀ ਵੀਡੀਓ ਸ਼ੇਅਰ ਕਰਦੀ ਹਾਂ। ਕੱਲ੍ਹ ਸ਼ਾਮ ਨੂੰ ਜਦੋਂ ਸਮਾਨ ਲਿਆਂਦਾ ਤੇ ਫਿਰ ਮੈਂ ਸਾਰਾ ਉਹ ਸੰਭਾਲਣ ਲੱਗ ਗਈ ਸੀ, ਕਿਉਂਕਿ ਸ਼ਾਮ ਨੂੰ ਮੈਂ ਫ੍ਰੀ ਸੀ, ਡਿਨਰ ਮੈਂ ਪ੍ਰਿਪੇਅਰ ਕਰਨਾ ਨਹੀਂ ਸੀ ਤੇ ਅਸੀਂ ਡਿਨਰ ਕਰਨਾ ਵੀ ਨਹੀਂ ਸੀਗਾ। ਤੇ ਮੈਂ ਕਿਹਾ ਚਲੋ ਫਿਰ ਸਮਾਨ ਸੰਭਾਲ ਲਾਂ। ਸਮਾਨ ਸੰਭਾਲਦੇ ਸੰਭਾਲਦੇ ਟਾਈਮ ਕਾਫੀ ਲੱਗ ਗਿਆ, ਫਿਰ ਮੇਰਾ ਸਵੇਰ ਵਾਲਾ ਟਾਈਮ ਵੀ ਸੇਵ ਹੋ ਗਿਆ। ਜੇ ਮੈਂ ਬੈਠੀ ਜਾਂਦੀ ਵੀ ਚਲੋ ਸਵੇਰੇ ਸੰਭਾਲਾਂਗੇ, ਫਿਰ ਸਵੇਰ ਦੇ ਹੋਰ ਕੰਮ ਰਹਿ ਜਾਣੇ ਸੀਗੇ ਤੇ ਹੁਣ ਵਾਲਾ ਟਾਈਮ ਮੇਰਾ ਵੇਸਟ ਜਾਣਾ ਸੀ। ਇਸ ਕਰਕੇ ਮੈਂ ਕਿਹਾ ਚਲੋ ਹੁਣ ਜਿਹੜਾ ਕੰਮ ਹੋ ਜੇ ਬਹੁਤ ਹੀ ਵਧੀਆ, ਵਿਹਲੇ ਬਹਿ ਕੇ ਵੀ ਕੀ ਕਰਨਾ। ਤੇ ਸਮਾਨ ਪਹਿਲਾਂ ਮੈਂ ਸਾਰਾ ਨਾ ਟੇਬਲ ਤੇ ਅਲੱਗ-ਅਲੱਗ ਕਰਕੇ ਰੱਖ ਲੈਂਦੀ ਹੁੰਦੀ ਹਾਂ। ਸਨੈਕਸ ਇੱਕ ਸਾਈਡ ਰੱਖ ਲੈਂਦੀ ਹਾਂ ਤੇ ਕਿਚਨ ਦਾ ਕੋਈ ਦਾਲਾਂ ਮਸਾਲੇ ਅਲੱਗ ਤੋਂ ਰੱਖ ਲੈਂਦੀ ਹਾਂ, ਕੋਈ ਬਾਥਰੂਮ ਵਾਲਾ ਸਮਾਨ ਜਿਵੇਂ ਕੋਈ ਸਾਬਣ, ਸਰਫ, ਹੈਂਡ ਵਾਸ਼ ਇਹੋ ਜਿਹਾ ਕੁਛ, ਉਹ ਮੈਂ ਅਲੱਗ ਤੋਂ ਰੱਖ ਲੈਂਦੀ ਹਾਂ। ਫਿਰ ਇੱਕ ਵਾਰ ਸਮਾਨ ਸਾਰਾ ਅਲੱਗ-ਅਲੱਗ ਸਾਹਮਣੇ ਆਪਣੇ ਰੱਖਿਆ ਹੋਵੇ, ਆਪਾਂ ਨੂੰ ਚੱਕਣਾ ਤੇ ਉਹਦੀ ਜਗ੍ਹਾ ਤੇ ਰੱਖਣਾ ਫਿਰ ਸੌਖਾ ਹੋ ਜਾਂਦਾ ਵੀ ਕਿੰਨਾ ਕੁ ਸਮਾਨ ਆਪਾਂ ਕਿੰਨੀ ਕੁ ਜਗ੍ਹਾ ਰੋਕੂ, ਇਹਨੂੰ ਕਿਵੇਂ ਰੱਖੀਏ, ਈਜ਼ੀ ਹੋ ਜਾਂਦਾ ਕੰਮ ਆਪਣਾ। ਇੱਕ ਵਾਰ ਸਮਾਨ ਸਾਰਾ ਅਲੱਗ-ਅਲੱਗ ਕਰ ਦੋ, ਝੋਲੇ ਖਾਲੀ ਕਰਨ ਤੇ ਟਾਈਮ ਇੱਕ ਵਾਰ ਲੱਗ ਜਾਂਦਾ ਸਾਰਾ ਸਮਾਨ ਅਲੱਗ-ਅਲੱਗ ਕਰਨ ਤੇ, ਪਰ ਉਸ ਤੋਂ ਬਾਅਦ ਕੰਮ ਫਿਰ ਆਪਣਾ ਸੌਖਾ ਹੋ ਜਾਂਦਾ। ਤੇ ਸਮਾਨ ਨੂੰ ਅੱਛੀ ਤਰ੍ਹਾਂ ਸੰਭਾਲ ਦਈਏ, ਅਲੱਗ-ਅਲੱਗ ਕਰਕੇ ਸਾਰਾ ਆਪਦੀ ਜਗ੍ਹਾ ਤੇ ਉਹਨੂੰ ਪ੍ਰੋਪਰ ਤਰੀਕੇ ਨਾਲ ਰੱਖ ਦਈਏ, ਉਸ ਤੋਂ ਬਾਅਦ ਉਹਨੂੰ ਯੂਜ਼ ਕਰਨਾ, ਜਿਵੇਂ ਜਿਵੇਂ ਚੀਜ਼ ਦੀ ਲੋੜ ਪਊਗੀ ਉਹ ਉਸ ਤੋਂ ਵੀ ਈਜ਼ੀ ਹੋ ਜਾਂਦਾ। ਸੋ ਇੱਕ ਵਾਰ ਅੱਛੀ ਤਰ੍ਹਾਂ ਸਮਾਨ ਸਾਰਾ ਸੰਭਾਲਿਆ ਹੋਵੇ, ਟਿਕਾਇਆ ਹੋਵੇ, ਹਰ ਇੱਕ ਚੀਜ਼ ਆਪਣੀ ਜਗ੍ਹਾ ਤੇ, ਫਿਰ ਉਸ ਤੋਂ ਬਾਅਦ ਆਪਣਾ ਕੰਮ ਈਜ਼ੀ ਹੀ ਈਜ਼ੀ ਆ ਵੀ ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਟਾਈਮ ਤੇ ਮਿਲ ਜੇ, ਸਮਾਨ ਇਸ ਤਰੀਕੇ ਨਾਲ ਰੱਖਿਆ ਹੋਵੇ, ਇਹ ਨਾ ਹੋਵੇ ਕਿ ਰੋਜ਼ ਹੀ ਤੁਸੀਂ ਉਲਝੇ ਰਹੋ ਉਹਦੇ ਵਿੱਚ ਵੀ ਅੱਜ ਮੈਨੂੰ ਆਹ ਨਹੀਂ ਮਿਲ ਰਿਹਾ, ਆਹ ਨਹੀਂ ਮਿਲ ਰਿਹਾ। ਔਰ ਹਰ ਇੱਕ ਨਾ ਆਪਣੇ ਆਪਣੇ ਘਰ ਦਾ ਅਲੱਗ-ਅਲੱਗ ਸਿਸਟਮ ਹੁੰਦਾ ਹਰ ਇੱਕ ਦਾ। ਤੇ ਅਸੀਂ ਜਦੋਂ ਡੀ ਮਾਰਟ ਚੋਂ ਸਮਾਨ ਲੈ ਕੇ ਆਉਂਦੇ ਹਾਂ ਤਾਂ ਅਸੀਂ ਸਮਾਨ ਐਕਸਟਰਾ ਹੀ ਲੈ ਕੇ ਆਉਂਦੇ ਹਾਂ। ਐਕਸਟਰਾ ਮੀਨਸ ਸਰਫ, ਸਾਬਣ, ਸੋਡਾ ਇਹ ਐਕਸਟਰਾ ਲੈ ਕੇ ਆਉਂਦੇ ਹਾਂ। ਬਾਕੀ ਦਾਲਾਂ ਮਸਾਲੇ ਇੰਨੇ ਜ਼ਿਆਦਾ ਨਹੀਂ ਲੱਗਦੇ, ਉਹ ਨਾਰਮਲੀ ਜ਼ਿਆਦਾ ਬਲਕ 'ਚ ਦਾਲਾਂ ਨਹੀਂ ਮੈਂ ਖਰੀਦਦੀ, ਮਸਾਲੇ ਵੀ ਨਹੀਂ ਬਲਕ ਵਿੱਚ ਖਰੀਦਦੀ। ਦਾਲ ਵੱਧ ਤੋਂ ਵੱਧ ਡੇਢ ਦੋ ਕਿਲੋ ਖਰੀਦਾਂਗੇ, ਇਸ ਤੋਂ ਜ਼ਿਆਦਾ ਦਾਲ ਨਹੀਂ ਖਰੀਦਦੇ ਹੁੰਦੇ। ਤੇ ਸਮਾਨ ਕਾਫੀ ਜ਼ਿਆਦਾ ਸੀ ਇਸ ਵਾਰ, ਆਲਮੋਸਟ ਸਭ ਕੁਛ ਹੀ ਖਤਮ ਹੋਇਆ ਪਿਆ ਸੀ ਲਿਆਉਣ ਵਾਲਾ ਸੀ, ਜਿਵੇਂ ਕੱਚੀ ਮੂੰਗਫਲੀ, ਸੀਡਸ ਹੋ ਗਏ, ਓਟਸ, ਮੈਦਾ, ਬੇਸਣ, ਮਿਰਚ, ਹਲਦੀ ਤੇ ਕੁਛ ਦੇਗੀ ਮਿਰਚ ਸੀ, ਚਾਟ ਮਸਾਲਾ, ਕੁਛ ਸਨੈਕਸ ਵੀ ਲੈ ਲਏ, ਖਾਣ ਵਾਲੇ ਆਈਟਮਸ ਵੀ, ਚਲੋ ਕਦੇ ਕਦੇ ਦਿਲ ਕਰਦਾ ਹੁੰਦਾ ਵੀ ਖਾ ਲਈਏ। ਤੇ ਸੌਂਫ, ਜੀਰਾ, ਅਜਵੈਣ, ਕਾਲੀ ਮਿਰਚ, ਇਲਾਇਚੀ ਸਾਨੂੰ ਮਿਲੀ ਨਹੀਂ ਡੀ ਮਾਰਟ 'ਚ, ਇਲਾਇਚੀ ਕਹਿੰਦੇ ਅੱਜ ਸਾਡੇ ਕੋਲ ਖਤਮ ਹੈ, ਉਹ ਮਿਲੀ ਨਹੀਂ। ਉਹ ਫਿਰ ਇੱਕ ਦੋ ਚੀਜ਼ਾਂ ਨਹੀਂ ਮਿਲੀਆਂ, ਉਹ ਫਿਰ ਸਾਨੂੰ ਆਪਦੇ ਸ਼ਹਿਰੋਂ ਚਲੋ ਲੈਣੀ ਪੈਣਗੇ, ਸਪੈਸ਼ਲ ਜਾਣਾ ਪਊਗਾ। ਤੇ ਬਾਕੀ ਸਾਰਾ ਸਮਾਨ ਮਿਲ ਗਿਆ। ਦਾਲਾਂ ਹੋ ਗਈਆਂ, ਦਾਲਾਂ ਸਿਰਫ ਮੂੰਗੀ ਮਸਰੀ ਲੈ ਕੇ ਆਂਦੀ ਹੈ ਮੈਂ, ਸਾਬਤ ਮੋਠ ਲੈਣੇ ਨੇ, ਉਹ ਨਹੀਂ ਮਿਲੇ ਹੈਗੇ। ਤੇ ਸਰਦੀਆਂ ਵਿੱਚ ਬਸ ਹੋਰ ਦਾਲ ਚੰਗੀ ਨਹੀਂ ਲੱਗਦੀ, ਸਾਬਤ ਮੂੰਗੀ ਹੈਗੀ ਹੈ ਘਰ ਦੀ, ਸਾਬਤ ਮੋਠ ਲਿਆਵਾਂਗੇ। ਨਮਕ ਹੋ ਗਿਆ, ਨਮਕ ਦੋ ਤਰ੍ਹਾਂ ਦਾ ਹੋ ਗਿਆ, ਜਿਵੇਂ ਸੇਂਧਾ ਨਮਕ ਤੇ ਸਿੰਪਲ ਨਮਕ ਹੋ ਗਏ। ਤੇ ਨੈਪਕਿਨ ਹੋ ਗਏ, ਸਪੌਂਜਿਸ, ਸਾਬਣਾਂ ਨਹਾਉਣ ਵਾਲੀ ਆ, ਕੱਪੜੇ ਧੋਣ ਵਾਲੀ, ਵੈਸੇ ਅਸੀਂ ਯੂਜ਼ ਕਰਦੇ ਨੇ ਇੰਨੀ ਜ਼ਿਆਦਾ, ਪਰ ਫਿਰ ਵੀ ਲਿਆ ਕੇ ਰੱਖੀ ਦੀ ਥੋੜ੍ਹੀ ਸਾਬਣ। ਤੇ ਬਾਕੀ ਸਰਫ ਹੋ ਗਏ, ਕਈ ਤਰ੍ਹਾਂ ਦੇ ਸਰਫ ਹੋ ਜਾਂਦੇ ਨੇ। ਇੱਕ ਮੈਂ ਸਕਰਬ ਲੈ ਕੇ ਆਈ ਹਾਂ, ਫੇਸ ਸਕਰਬ ਵਾਓ ਦਾ ਪਪਾਇਆ ਵਾਲਾ ਹਾਈਡਰੇਟਿੰਗ ਫੇਸ ਸਕਰਬ।
ਕਿੰਨਾ ਕੁਛ ਹੁੰਦਾ, ਸਰਫ ਵੀ ਕਿੰਨੇ ਤਰ੍ਹਾਂ ਦੇ ਹੋ ਜਾਂਦੇ ਨੇ। ਅੱਛਾ, ਹਾਰਪਿਕ ਇੰਨੇ ਤਰ੍ਹਾਂ ਦੇ ਆਉਣ ਲੱਗ ਗਏ। ਆਹ ਹਾਰਪਿਕ ਮੈਂ ਫਸਟ ਟਾਈਮ ਮੈਂ ਦੇਖਿਆ ਤੇ ਮੈਂ ਲੈ ਕੇ ਆਈ ਹਾਂ, ਟਰਾਈ ਕਰੂੰਗੀ ਵੀ ਕਿਵੇਂ ਨਿਕਲਦਾ। ਜੇ ਤੁਸੀਂ ਇਹਨੂੰ ਯੂਜ਼ ਕਰਦੇ ਹੋ ਤਾਂ ਮੈਨੂੰ ਜ਼ਰੂਰ ਤੁਸੀਂ ਇਹਦਾ ਰਿਵਿਊ ਦੱਸ ਸਕਦੇ ਹੋ ਵੀ ਯੂਜ਼ ਕਰਨ 'ਚ ਕਿਵੇਂ ਹੈ। ਰੈੱਡ ਹਾਰਪਿਕ, ਬਲੂ ਹਾਰਪਿਕ, ਹੁਣ ਇਹ ਵਾਈਟ ਹਾਰਪਿਕ ਆਉਣ ਲੱਗ ਗਿਆ, ਪਰ ਮੈਨੂੰ ਲੱਗਿਆ ਇਹ ਰੈੱਡ ਹਾਰਪਿਕ ਦੀ ਤਰ੍ਹਾਂ ਹੀ ਲੱਗਾ ਯੂਜ਼ ਕਰਨ ਵਿੱਚ। ਤੇ ਟਾਇਲਟ ਪੇਪਰ ਰੋਲ ਹੋ ਗਏ, ਰਿਫਾਈਨਡ ਆਇਲ ਹੋ ਗਿਆ, ਬਾਡੀ ਲੋਸ਼ਨ ਹੋ ਗਈ, ਫੇਸ ਕਰੀਮਸ ਹੋ ਗਈਆਂ। ਕਰੀਮ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਹੈ ਲੈਕਮੇ ਦੀ, ਇੱਕ ਤਾਂ ਹੈਗੀ ਹਾਈਡਰੇਟਿੰਗ ਜੈਲ ਆ, ਇੱਕ ਫੇਸ ਕਰੀਮ ਹੈ। ਹਾਈਡਰੇਟਿੰਗ ਜੈਲ ਮੈਂ ਫਸਟ ਟਾਈਮ ਯੂਜ਼ ਕਰੂੰਗੀ, ਮੈਂ ਕਿਹਾ ਚਲ ਯੂਜ਼ ਕਰਕੇ ਦੇਖਦਾ, ਇੱਕ ਨਿਵਿਆ ਕਰੀਮ ਹੋ ਗਈ। ਤਾਂ ਫਿਰ ਉਸ ਤੋਂ ਬਾਅਦ ਸਰਦੀ ਸਾਰੀ ਲੰਘ ਜੂ, ਇੱਕ ਵਾਰ ਸਮਾਨ ਲਿਆਓ। ਫਿਨਾਇਲ ਖਤਮ ਹੋਇਆ ਪਿਆ ਸੀ, ਫਿਨਾਇਲ ਲਿਆਂਦਾ, ਸ਼ੈਂਪੂ ਹੋ ਗਿਆ। ਇਸ ਵਾਰ ਨਾ ਆਲਮੋਸਟ ਸਾਰਾ ਹੀ ਸਮਾਨ ਖਤਮ ਹੋਇਆ ਪਿਆ ਸੀ ਘਰ ਦਾ, ਬਸ ਦਾਲਾਂ ਦੂਲਾਂ ਥੋੜ੍ਹੇ ਬਹੁਤੇ ਇੱਕ ਇੱਕ ਟਾਈਮ ਦੇ, ਦੋ ਦੋ ਟਾਈਮ ਦੇ ਹੀ ਰਹਿ ਗਈਆਂ ਸੀਗੀਆਂ। ਰਾਜਮਾ, ਕਾਲੇ ਚਨੇ, ਚਿੱਟੇ ਚਨੇ, ਮੂੰਗੀ ਧੋਵੀਂ ਦਾਲ, ਬੇਲ ਪੂਰੀ ਹੋ ਗਈ। ਦਵਿੰਦਰ ਨੂੰ ਬੇਲ ਪੂਰੀ ਬਹੁਤ ਪਸੰਦ ਆ। ਮੈਂ ਤਾਂ ਕਿਹਾ ਸੀ ਇੱਕ ਦੋ ਪੈਕ ਲੈ ਲਓ, ਕਹਿੰਦੇ ਨਹੀਂ ਮੈਂ ਤਾਂ ਲੈਣੀ ਨਹੀਂ, ਤੂੰ ਤਾਂ ਮੈਨੂੰ ਬਣਾਉਣ ਦੀ ਮਾਰੀ ਕਹਿ ਦਿੰਦੀ ਵੀ ਨਾ ਲਓ, ਮੈਂ ਖਾਂਦੀ ਨਹੀਂ ਬੇਲ ਪੂਰੀ, ਮੈਨੂੰ ਵਧੀਆ ਨਹੀਂ ਲੱਗਦੀ ਹੈਗੀ। ਹਨੀ ਹੋ ਗਿਆ, ਭੁੰਨੇ ਚਣੇ ਹੋ ਗਏ, ਸਾਬਤ ਧਨੀਆ ਹੋ ਗਿਆ। ਆਲਮੋਸਟ ਸਾਰਾ ਹੀ ਸਮਾਨ ਆ ਗਿਆ ਇਸ ਵਾਰ ਘਰ ਦਾ, ਗਰੋਸਰੀ ਦਾ। ਬਾਕੀ ਸਰਫ, ਸੋਡਾ, ਸਾਬਣ ਕਿੰਨਾ ਕੁਛ ਹੋ ਜਾਂਦਾ। ਦਾਲਾਂ ਮਸਾਲੇ ਹਜੇ ਘਰ ਘੱਟ ਯੂਜ਼ 'ਚ ਆਉਂਦੇ ਨੇ, ਪਰ ਜਿਹੜਾ ਡੇਲੀ ਯੂਜ਼ ਵਾਲਾ ਸਮਾਨ ਜਿਵੇਂ ਸਾਬਣ ਆ, ਸਰਫ, ਇਹਨਾਂ ਦੀ ਲਾਗਤ ਬਹੁਤ ਜ਼ਿਆਦਾ ਘਰ 'ਚ ਰੂਟੀਨ 'ਚ ਆਪਾਂ ਨੂੰ ਚਾਹੀਦੇ ਚਾਹੀਦੇ ਹੁੰਦੇ ਨੇ। ਸਰਫ ਬਿਨਾਂ ਕੁਛ ਸਫਾਈ ਨਹੀਂ ਹੁੰਦੀ ਹੈਗੀ। ਡਸ ਹਾਂ ਡਸਟਿੰਗ ਵਾਲੇ ਕੱਪੜੇ ਧੋਣੇ ਨੇ, ਬਾਥਰੂਮ ਧੋਣਾ, ਕਿਚਨ ਦੇ ਸਿੰਕ ਧੋਣੇ ਨੇ, ਕੁਝ ਕੱਪੜੇ ਦੂਜੇ ਧੋਣੇ ਨੇ, ਹਰ ਇੱਕ ਚੀਜ਼ ਲਈ ਸਰਫ ਚਾਹੀਦਾ ਹੁੰਦਾ। ਸਰਫ ਦੀ ਲਾਗਤ ਜ਼ਿਆਦਾ ਆ। ਸਾਬਣਾਂ ਵਗੈਰਾ ਡੇਲੀ ਚਾਹੀਦੇ ਨੇ, ਕਲੀਨਰ ਡੇਲੀ ਚਾਹੀਦੇ ਨੇ। ਬਾਕੀ ਦਾਲਾਂ ਮਸਾਲੇ ਤਾਂ ਸਾਡੇ ਘੱਟ ਹੀ ਲੱਗਦੇ ਨੇ, ਆਹ ਚੀਜ਼ਾਂ ਜ਼ਿਆਦਾ ਚਾਹੀਦੀਆਂ ਹੁੰਦੀਆਂ ਨੇ। ਫਿਰ ਜਿਹੜੀ ਚੀਜ਼ ਜ਼ਿਆਦਾ ਚਾਹੀਦੀ ਆਪਾਂ ਨੂੰ ਪਤਾ ਹੁੰਦਾ, ਉਹ ਆਪਾਂ ਜ਼ਿਆਦਾ ਲੈ ਲੈਂਦੇ ਹਾਂ। ਬਾਕੀ ਸਰਦੀ ਵਿੱਚ ਦਾਲਾਂ ਵੀ ਨਹੀਂ ਖਰਾਬ ਹੁੰਦੀ, ਉਹ ਵੀ ਇਸ ਵਾਰ ਮੈਂ ਕੋਈ ਦਾਲ ਡੇਢ ਕਿਲੋ, ਕੋਈ ਦੋ ਕਿਲੋ ਵਾਂਗੂ ਲੈ ਲਈ ਵੀ ਚਲੋ ਸਰਦੀ ਚਾਰ ਮਹੀਨੇ ਲੰਘ ਜਾਣਗੇ। ਬਾਕੀ ਸਰਦੀਆਂ 'ਚ ਹਰੀਆਂ ਸਬਜ਼ੀਆਂ, ਸਾਗ ਹੁੰਦਾ ਜ਼ਿਆਦਾਤਰ, ਪਰ ਫਿਰ ਵੀ ਦਾਲਾਂ ਵੀ ਬਣਦੀਆਂ ਨੇ ਘਰ ਵਿੱਚ, ਦਾਲਾਂ ਬਿਨਾਂ ਵੀ ਸਰਦਾ ਨਹੀਂ ਗਾ। ਸੁੱਕੀ ਸਬਜ਼ੀ ਖਾ ਕੇ ਵੀ ਆਪਾਂ ਦੋ ਦਿਨ ਲਗਾਤਾਰ ਖਾ ਲਈ, ਫਿਰ ਐਂ ਹੁੰਦਾ ਵੀ ਅੱਜ ਦਾਲ ਖਾਈਏ। ਤੇ ਸਾਬਣਾ ਸਰਫ ਜਿਹੜਾ ਸੀ ਉਹ ਮੈਂ ਇੱਥੇ ਨਾ ਪੌੜੀਆਂ ਨੀਚੇ ਕਬੜ ਹੈ, ਉਹਦੇ ਵਿੱਚ ਇੱਕ ਡੱਬਾ ਲਗਾਇਆ ਹੋਇਆ, ਉਹਦੇ ਵਿੱਚ ਮੈਂ ਰੱਖਦਾ ਨਹੀਂ ਹੁੰਦੀ ਹਾਂ। ਪਹਿਲਾਂ ਦਾ ਸਮਾਨ ਆ ਉਹ ਸਾਰਾ ਮੈਂ ਦੇਖ ਲੂੰਗੀ ਵੀ ਕੀ ਕੁਛ ਆ, ਕੀ ਮੈਨੂੰ ਚਾਹੀਦਾ, ਉਹ ਮੈਂ ਅਲੱਗ ਤੋਂ ਬਾਥਰੂਮ 'ਚ ਰੱਖ ਲੂੰਗੀ ਤੇ ਬਾਕੀ ਜਿਹੜਾ ਸਮਾਨ ਨਵਾਂ ਲੈ ਕੇ ਆਂਦਾ ਉਹ ਇੱਥੇ ਟਿਕਾ ਦੂੰਗੀ। ਫਿਰ ਇੱਕ ਜਗ੍ਹਾ ਤੇ ਸਮਾਨ ਟਿਕ ਜੇ, ਉਸ ਤੋਂ ਬਾਅਦ ਆਪਾਂ ਨੂੰ ਯੂਜ਼ ਕਰਨਾ ਈਜ਼ੀ ਹੋ ਜਾਂਦਾ ਵੀ ਚੱਕੀ ਚੱਲੋ ਤੇ ਯੂਜ਼ ਕਰੀ ਚੱਲੋ। ਬਾਕੀ ਸਮਾਨ ਰੱਖਿਆ ਵੀ ਇਸ ਤਰੀਕੇ ਨਾਲ ਹੋਵੇ ਕਿ ਸਭ ਕੁਝ ਆਪਣੇ ਸਾਹਮਣੇ ਹੋਵੇ, ਆਪਾਂ ਨੂੰ ਮਿਲ ਜੇ, ਇਹ ਨਾ ਹੋਵੇ ਆਪਾਂ ਨੂੰ ਲੱਭਦੇ ਫਿਰੀਏ ਵੀ ਆਹ ਆਹ ਚੀਜ਼ ਕਿੱਥੇ ਆ, ਕਿੱਥੇ ਆ। ਬਾਕੀ ਸਾਬਣਾਂ, ਸਰਫ ਵਗੈਰਾ ਇਹ ਚੀਜ਼ਾਂ ਖਾਣ ਵਾਲੀਆਂ ਚੀਜ਼ਾਂ ਨਾਲੋਂ ਹਮੇਸ਼ਾ ਅਲੱਗ ਹੀ ਰੱਖੇ ਜਾਂਦੇ ਨੇ, ਫਿਰ ਉਹਨਾਂ ਉਹਨਾਂ ਦੇ ਵਿੱਚ ਸਮੈਲ ਪੈ ਜਾਂਦੀ ਸਰਫ ਸਾਬਣਾਂ ਦੀ ਖਾਣ ਵਾਲੀਆਂ ਚੀਜ਼ਾਂ ਵਿੱਚ। ਇਹ ਮੈਂ ਹਮੇਸ਼ਾ ਅਲੱਗ ਤੋਂ ਹੀ ਰੱਖਦੀ ਹੁੰਦੀ ਹਾਂ। ਤੇ ਹੁਣ ਇਹ ਵਾਲੇ ਕੰਟੇਨਰ ਲੈ ਕੇ ਆਈ, ਚੱਕ ਕੇ ਖਾਲੀ ਹੋਏ ਪਏ ਸੀ ਵੀ ਗਰੋਸਰੀ ਵਾਲੇ ਨੇ, ਇਹਦੇ ਵਿੱਚ ਵੀ ਸਾਰਾ ਸਮਾਨ ਮੈਂ ਰੱਖ ਦੂੰਗੀ।
ਸਮਾਨ ਇਸ ਤਰੀਕੇ ਨਾਲ ਰੱਖੂੰਗੀ, ਉਹੀ ਗੱਲ ਵਾਰੀ ਵਾਰੀ ਰਿਪੀਟ ਹੋ ਰਹੀ ਹੈ ਨਾ। ਆਪਾਂ ਨੂੰ ਜਦੋਂ ਚਾਹੀਦੀ ਹੁੰਦੀ ਚੀਜ਼ ਮਿਲ ਜੇ, ਨਹੀਂ ਫਿਰ ਘਰੇ ਚੀਜ਼ ਪਈ ਦਾ ਕੀ ਫਾਇਦਾ ਜੇ ਆਪਾਂ ਨੂੰ ਮੌਕੇ ਤੇ ਮਿਲੇ ਹੀ ਨਾ। ਇਸ ਕਰਕੇ ਇੱਕ ਕੰਟੇਨਰ ਵਿੱਚ ਮੈਂ ਦਾਲਾਂ ਪਾ ਦਿੰਦੀ ਹਾਂ। ਹਾਲੇ ਮੈਂ ਡੱਬਿਆਂ ਵਿੱਚ ਰਿਫਿਲ ਨਹੀਂ ਕਰਦੀ ਕਿਉਂਕਿ ਇੱਕ ਇੱਕ ਟਾਈਮ ਦੀਆਂ, ਇੱਕੋ ਇੱਕ ਚਣੇ ਮੇਰੇ ਕੋਲ ਇੱਕ ਟਾਈਮ ਦੇ ਪਏ ਨੇ, ਕੋਈ ਦੋ ਟਾਈਮ ਦੇ ਪਏ ਨੇ। ਜਿਵੇਂ ਜਿਵੇਂ ਡੱਬੇ ਖਾਲੀ ਹੋਈ ਜਾਣਗੇ ਫਿਰ ਵਾਸ਼ ਕਰਕੇ ਉਹਨਾਂ ਨੂੰ ਮੈਂ ਰਿਫਿਲ ਕਰ ਦਿੰਦਾ। ਇਕੱਠੇ ਮੈਂ ਡੱਬੇ ਧੋਂਦੀ ਨਹੀਂ ਹੁੰਦੀ ਕਦੇ ਵੀ, ਦਾਲਾਂ ਵਾਲੇ ਡੱਬੇ ਇਕੱਠੇ ਮੈਂ ਖਾਲੀ ਕਰਕੇ ਵਾਸ਼ ਕਰ ਦਿੰਦੀ ਹਾਂ। ਜਿਹੜਾ ਡੱਬਾ ਖਾਲੀ ਹੁੰਦਾ ਉਦੋਂ ਮੈਂ ਵਾਸ਼ ਕਰਕੇ ਫਿਰ ਰਿਫਿਲ ਕਰ ਦਿੰਦੀ ਹੁੰਦੀ। ਇੱਕ ਇੱਕ ਕਰਕੇ ਧੋਣਾ ਵੀ ਸੌਖਾ, ਜਿਵੇਂ ਖਾਲੀ ਹੋਈ ਜਾਂਦਾ। ਸਾਰਿਆਂ ਨੂੰ ਖਾਲੀ ਕਰਾਂਗੇ, ਧੋਵਾਂਗੇ, ਧੁੱਪੇ ਧਰਾਂਗੇ, ਸੁਕਾਵਾਂਗੇ, ਉਹ ਬਹੁਤ ਜ਼ਿਆਦਾ ਕੰਮ ਵੱਧ ਜਾਂਦਾ। ਇਸ ਕਰਕੇ ਇੱਕ ਇੱਕ ਕਰਕੇ ਧੋਈ ਚੱਲੋ, ਜਿਵੇਂ ਜਿਵੇਂ ਖਾਲੀ ਹੁੰਦਾ ਉੱਦਾਂ ਕੰਮ ਆਪਣਾ ਈਜ਼ੀ ਹੋ ਜਾਂਦਾ। ਸੋ ਇੱਕ ਕੰਟੇਨਰ 'ਚ ਮੈਂ ਦਾਲਾਂ ਪਾਤੀਆਂ ਸੁੱਕੀਆਂ, ਇੱਕ ਕੰਟੇਨਰ ਵਿੱਚ ਮੈਂ ਬੇਸਨ ਮੈਦਾ ਪਾਤਾ। ਇਸ ਤਰ੍ਹਾਂ ਫਿਰ ਆਪਾਂ ਨੂੰ ਚੀਜ਼ ਮਿਲ ਜਾਂਦੀ ਹੈ। ਵੈਸੇ ਵੀ ਟਰਾਂਸਪੇਰੈਂਟ ਨੇ, ਬਾਹਰੋਂ ਦਿਖਦਾ ਵੀ ਕਿਹੜੇ ਡੱਬੇ ਵਿੱਚ ਕੀ ਪਿਆ, ਤਾਂ ਉਵੇਂ ਜਿਵੇਂ ਚੀਜ਼ ਚੱਕੀ ਜਾਂਦੀ ਹੈ ਫਿਰ। ਇਹ ਹੁਣ ਨਾ ਬਹੁਤ ਹੀ ਵੱਡਾ ਕੰਮ ਹੋ ਗਿਆ ਵੀ ਰਾਸ਼ਨ ਅਸੀਂ ਘਰੇ ਲਿਆ ਕੇ ਰੱਖ ਲਿਆ, ਜਮ੍ਹਾਂ ਕਰ ਲਿਆ, ਹੁਣ ਬਾਜ਼ਾਰ ਵਾਲੇ ਗੇੜੇ ਨਹੀਂ ਲੱਗਣਗੇ। ਦਵਿੰਦਰ ਨੂੰ ਵੀ ਪਸੰਦ ਨਹੀਂ ਹੈਗਾ ਕਿ ਰੋਜ਼ ਰੋਜ਼ ਤੁਸੀਂ ਸੌਦੇ ਵਾਲੀ ਦੁਕਾਨ ਤੇ ਜਾ ਕੇ ਚੀਜ਼ਾਂ ਚੱਕੀ ਆਓ, ਤੇ ਮੈਨੂੰ ਵੀ ਨਹੀਂ ਵਧੀਆ ਲੱਗਦਾ ਵੀ ਤੁਸੀਂ ਰੋਜ਼ ਮੰਗਾਈ ਚੱਲੋ ਤੇ ਉਹਨਾਂ ਨੂੰ ਸਾਂਭੀ ਚੱਲੋ, ਮੰਗਾਈ ਚੱਲੋ, ਰੱਖੀ ਚੱਲੋ। ਵੀ ਤੁਰਤ ਜੇ ਚੀਜ਼ ਖਤਮ ਹੋਣੀ ਤੇ ਮੰਗਾਉਣੀ ਵਧੀਆ ਲੱਗਦਾ। ਬਾਕੀ ਸ਼ਹਿਰ ਪਿੰਡ ਦਾ ਫਰਕ ਹੁੰਦਾ, ਜਦੋਂ ਪਿੰਡ 'ਚ ਰਹਿੰਦੇ ਹੋਈਏ ਹਰ ਇੱਕ ਚੀਜ਼ ਆਪਣੇ ਕੋਲ ਅਵੇਲੇਬਲ ਨਹੀਂ ਹੁੰਦੀ, ਫਿਰ ਸਮਾਨ ਆਪਾਂ ਨੂੰ ਸਾਰਾ ਲਿਆ ਕੇ ਰੱਖਣਾ ਪੈਂਦਾ ਵੀ ਰੋਜ਼ ਰੋਜ਼ ਸ਼ਹਿਰ ਭੱਜਣ ਨਾਲੋਂ ਚੀਜ਼ ਘਰੇ ਹੋਵੇ, ਚੱਕ ਲਓ ਤਾਂ ਯੂਜ਼ ਕਰ ਲਓ। ਸਮਾਨ ਸੰਭਾਲਣਾ ਵੀ ਨਾ ਬਹੁਤ ਵੱਡਾ ਕੰਮ ਹੋ ਜਾਂਦਾ, ਇੱਕ ਜ਼ਿੰਮੇਵਾਰੀ ਵਾਲਾ ਕੰਮ ਹੋ ਜਾਂਦਾ, ਕਿਉਂਕਿ ਸਮਾਨ ਤਾਂ ਠੀਕ ਆਪਾਂ ਨੂੰ ਜੈਂਟਸ ਨੇ ਲਿਆ ਕੇ ਦੇਤਾ, ਉਸ ਤੋਂ ਬਾਅਦ ਸੰਭਾਲਣਾ ਆਪਣਾ ਕੰਮ ਆ ਤੇ ਮੌਕੇ ਤੇ ਉਹਨੂੰ ਚੱਕ ਕੇ ਯੂਜ਼ ਕਰਨਾ ਵੀ ਆਪਾਂ ਨੂੰ ਫਟਾਫਟ ਚੀਜ਼ ਮਿਲ ਜੇ, ਉਹ ਵੀ ਆਪਣੀ ਇੱਕ ਜ਼ਿੰਮੇਵਾਰੀ ਹੋ ਜਾਂਦੀ ਹੈ। ਨਾ ਮਿਲੇ ਫਿਰ ਵੀ ਐਂ ਹੁੰਦਾ ਵੀ ਚੀਜ਼ ਘਰੇ ਹੈਗੀ ਆ ਪਰ ਮਿਲ ਨਹੀਂ ਰਹੀ, ਫਿਰ ਘਰੇ ਰੱਖੀ ਦਾ ਵੀ ਕੀ ਫਾਇਦਾ ਜੇ ਆਪਾਂ ਨੂੰ ਟਾਈਮ ਤੇ ਚੀਜ਼ ਮਿਲੇ ਨਾ। ਸੋ ਇੱਕ ਕੰਟੇਨਰ ਵਿੱਚ ਮੈਂ ਮਿਰਚ, ਹਲਦੀ ਤੇ ਨਮਕ ਪਾ ਕੇ ਰੱਖਤਾ ਤੇ ਇੱਕ ਜਿਹੜੇ ਛੋਟੇ ਮਸਾਲੇ ਸੀ, ਪੈਕੇਟ ਸੀ ਛੋਟੇ, ਅਜਵੈਣ, ਜੀਰਾ, ਕਾਲੀ ਮਿਰਚ, ਦੇਗੀ ਮਿਰਚ, ਉਹ ਮੈਂ ਅਲੱਗ ਤੋਂ ਇੱਕ ਬਾਸਕਟ ਵਿੱਚ ਪਾ ਕੇ ਰੱਖਤੇ। ਫਿਰ ਛੋਟੇ ਪੈਕੇਟ ਨਾ ਵੱਡੇ ਸਮਾਨ ਵਿੱਚ ਮਿਕਸ ਹੋ ਜਾਂਦੇ ਨੇ, ਫਟਾਫਟ ਮਿਲਦੇ ਨਹੀਂ ਹੈਗੇ ਫਿਰ। ਇਸ ਕਰਕੇ ਮੈਂ ਛੋਟੇ ਪੈਕੇਟ ਅਲੱਗ ਤੋਂ ਇੱਕ ਬਾਸਕਟ ਵਿੱਚ ਰੱਖਤੇ। ਤੇ ਪਾਸਤਾ ਖਤਮ ਸੀ, ਉਹਨੂੰ ਮੈਂ ਕਿਹਾ ਚਲੋ ਹੁਣ ਮੈਂ ਕੰਟੇਨਰ ਵਿੱਚ ਕੱਢ ਕੇ ਰੱਖ ਹੀ ਦਿੰਦੀ ਹਾਂ, ਇੱਕ ਡੱਬਾ ਖਾਲੀ ਹੀ ਪਿਆ ਸੀਗਾ। ਪਾਸਤਾ ਮੈਂ ਰਿਫਿਲ ਕਰ ਦਿੰਦੀ ਹਾਂ ਡੱਬੇ ਵਿੱਚ। ਬਾਕੀ ਸਮਾਨ ਜਿਵੇਂ ਜਿਵੇਂ ਮੇਰਾ ਡੱਬਿਆਂ ਵਿੱਚ ਖਤਮ ਹੋਊਗਾ ਉਵੇਂ ਰਿਫਿਲ ਕਰੀ ਚੱਲੂੰਗੀ। ਹਾਲੇ ਮੈਂ ਰਿਫਿਲ ਤਾਂ ਨਹੀਂ ਕਰ ਰਹੀ ਹੈਗੀ ਕਿਉਂਕਿ ਡੱਬਿਆਂ ਵਿੱਚ ਹਾਲੇ ਥੋੜ੍ਹਾ ਥੋੜ੍ਹਾ ਸਮਾਨ ਪਿਆ। ਪਾਸਤਾ ਭਰ ਲਿਆ ਮੈਂ ਡੱਬੇ ਵਿੱਚ। ਬਾਕੀ ਜਿਹੜੇ ਛੋਟੇ ਛੋਟੇ ਪਾਊਚ ਨੇ ਸੀਡਸ ਦੇ, ਪੰਪਕਿਨ ਸੀਡਸ, ਸਨਫਲਾਵਰ ਸੀਡਸ ਜਾਂ ਕੌਫੀ ਹੋ ਗਈ ਜਾਂ ਇਮਲੀ ਵਾਲੀ ਸੌਸ ਦੇ ਛੋਟੇ ਪੈਕੇਟ ਲੈ ਕੇ ਆਉਂਦੇ ਸੀਗੇ, ਮਿਸ਼ਰੀ ਵਾਲੇ ਪੈਕੇਟ ਲੈ ਕੇ ਆਉਂਦੇ ਸੀ, ਧਾਗਾ ਮਿਸ਼ਰੀ ਦੇ, ਉਹ ਮੈਂ ਅਲੱਗ ਤੋਂ ਇੱਕ ਡੱਬੇ ਵਿੱਚ ਰੱਖਤੇ। ਇਸ ਤਰ੍ਹਾਂ ਛੋਟੀਆਂ ਚੀਜ਼ਾਂ ਫਿਰ ਮੈਂ ਅਲੱਗ ਰੱਖਦੀ ਹੁੰਦੀ ਹਾਂ ਵੀ ਤਾਂ ਕਿ ਵੱਡੇ ਪੈਕੇਟਸ ਦੇ ਵਿੱਚ ਮਿਕਸ ਅਪ ਨਾ ਹੋਣ ਤੇ ਆਪਾਂ ਨੂੰ ਜਲਦੀ ਮਿਲ ਜਾਣ।
ਤੇ ਹੁਣ ਪੌੜੀਆਂ ਦੇ ਨੀਚੇ ਤਾਂ ਮੈਂ ਜੈਕਟਸ ਰੱਖ ਲਈਆਂ, ਸੋ ਪਰ ਅੰਦਰ ਇੱਥੇ ਪਿੱਛੇ ਵੀ ਜਗ੍ਹਾ ਹੈਗੀ ਹੈ ਨਾ, ਕਾਫੀ ਖੁੱਲੀ ਹੈਗੀ ਹੈ ਸਪੇਸ, ਤੇ ਇੱਥੇ ਮੈਂ ਸਾਰੇ ਕੰਟੇਨਰ ਰੱਖ ਦੂੰਗੀ। ਬਾਕੀ ਟਰਾਂਸਪੇਰੈਂਟ ਨੇ, ਬਾਹਰੋਂ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਆਹ ਸਮਾਨ, ਉਹ ਡੱਬਾ ਚੱਕੋ ਤੇ ਉਹਦੇ ਵਿੱਚੋਂ ਕੱਢ ਲਓ। ਇੱਕ ਡੱਬੇ ਵਿੱਚ ਬਸ ਮੇਰਾ ਪਹਿਲਾਂ ਵਾਲਾ ਸਮਾਨ ਪਿਆ, ਜੋ ਮੇਰੇ ਕੋਲ ਇੱਕ ਦੋ ਚੀਜ਼ਾਂ ਪਹਿਲਾਂ ਪਈਆਂ ਸੀ। ਇੱਕ ਚਾਹ ਪੱਤੀ ਦਾ ਪੈਕੇਟ ਪਿਆ ਸੀ ਪਹਿਲਾਂ, ਇੱਕ ਨਮਕ ਦਾ ਸੀ ਤੇ ਇੱਕ ਇੱਕ ਦੋ ਪੈਕੇਟ ਬੂੰਦੀ ਦੇ ਪਏ ਸੀ, ਉਹ ਮੇਰੇ ਕੋਲ ਪਈ ਸੀ ਪਹਿਲਾਂ, ਉਹ ਮੈਂ ਅਲੱਗ ਤੋਂ ਹੀ ਰੱਖ ਲਿਆ ਪੁਰਾਣਾ ਸਮਾਨ ਪਹਿਲਾਂ ਵਾਲਾ। ਸੋ ਇਸ ਤਰ੍ਹਾਂ ਸਮਾਨ ਸੰਭਾਲਣ ਦਾ ਕੰਮ ਵੀ ਮੇਰਾ ਬਹੁਤ ਵੱਡਾ ਹੁਣ ਕੰਮ ਖਤਮ ਹੋ ਗਿਆ। ਫਿਰ ਸਵੇਰੇ ਮੈਂ ਹੋਰ ਕੰਮ ਕਰਦੀ ਹੋਊਂਗੀ। ਜੇ ਮੈਂ ਹੁਣ ਘੰਟਾ ਦੋ ਘੰਟੇ ਬਹਿ ਕੇ ਫੋਨ ਦੇਖੀ ਜਾਂਦੀ, ਜਿੰਨਾ ਮਰਜ਼ੀ ਟਾਈਮ ਵੇਸਟ ਕਰ ਲਓ ਹਨਾ ਆਪਣਾ ਮੋਬਾਈਲ ਸਕਰੋਲ ਕਰ ਕਰਕੇ, ਉਹਦਾ ਕੋਈ ਫਾਇਦਾ ਨਹੀਂ ਹੈਗਾ, ਉਹਦੇ ਵਿੱਚੋਂ ਕੁਛ ਨਹੀਂ ਨਿਕਲਦਾ ਹੈਗਾ। ਬਲਕਿ ਕੰਮ ਕਰਕੇ ਤੁਸੀਂ ਸਪੈਂਡ ਕਰੋ ਟਾਈਮ ਫੋਨ ਤੇ, ਫੇਰ ਵਧੀਆ ਲੱਗਦਾ ਵੀ ਹਾਂ ਆਪਣੇ ਕੰਮ ਹੋਏ ਹੋਏ ਨੇ। ਇਹ ਨਹੀਂ ਹੈਗਾ ਕਿ ਫੋਨ ਨੂੰ ਟਾਈਮ ਨਹੀਂ ਦੇਣਾ, ਉਹ ਵੀ ਟਾਈਮ ਦੇਣਾ ਜ਼ਰੂਰੀ ਹੋ ਜਾਂਦਾ, ਕਿਉਂਕਿ ਹੋਰ ਅੱਜ ਕੱਲ੍ਹ ਐਂਟਰਟੇਨਮੈਂਟ ਦਾ ਕੋਈ ਸਾਧਨ ਕਦੇ ਹੈ ਨਹੀਂਗਾ। ਫੋਨ ਤੇ ਥੋੜ੍ਹਾ ਬਹੁਤ ਆਪਾਂ ਚਲੋ ਆਪਾਂ ਟਾਈਮ ਪਾਸ ਕਰ ਸਕਦੇ, ਐਂਟਰਟੇਨਮੈਂਟ ਕਰ ਸਕਦੇ ਹਾਂ, ਕੋਈ ਗੱਲ ਸਿੱਖਦੇ ਵੀ ਹਾਂ। ਇਹ ਨਹੀਂ ਹੈਗਾ ਬੇਕਾਰ ਹੁੰਦਾ ਸਾਰਾ ਟਾਈਮ ਫੋਨ ਤੇ ਸਪੈਂਡ ਕਰਿਆ, ਕੋਈ ਨਾ ਕੁਛ ਆਪਾਂ ਸਿੱਖਦੇ ਵੀ ਹਾਂ, ਪਰ ਫ੍ਰੀ ਹੋ ਕੇ ਫੋਨ ਚੱਕੀਏ ਤਾਂ ਉਹਦਾ ਜ਼ਿਆਦਾ ਵਧੀਆ ਲੱਗਦਾ ਗਾ। ਚੀਨੀ ਸੀ, ਉਹ ਵੀ ਮੈਂ ਕੰਟੇਨਰ ਵਿੱਚ ਕੱਢ ਲਈ ਤੇ ਬਾਕੀ ਦੀ ਬਚਦੀ ਚੀਨੀ ਰੱਖ ਦੂੰਗੀ ਅੰਦਰ, because ਸਾਨੂੰ ਤਾਂ ਇਹੀ ਹੁਣ ਕਿੰਨਾ ਟਾਈਮ ਨਹੀਂ ਖਤਮ ਹੋਣੀ। ਪਰ ਸਾਡੇ ਤਾਂ ਇੱਕ ਕਿਲੋ ਚੀਨੀ ਵੀ ਘਰੇ ਲੱਗਦੀ ਨਹੀਂ ਹੈਗੀ, ਮਹੀਨੇ ਵਿੱਚ ਇੱਕ ਕਿਲੋ ਵੀ ਨਹੀਂ ਲੱਗਦੀ। ਅਸੀਂ ਸਾਰੇ ਚਾਹ ਫਿੱਕੀ ਪੀਂਦੇ ਹਾਂ, ਬਸ ਐਂ ਖੇਤ ਕਰਕੇ ਥੋੜ੍ਹੀ ਚੀਨੀ ਜ਼ਿਆਦਾ ਲੱਗਦੀ ਆ, ਵਿੱਚ ਚਾਹ ਜਾਂਦੀ ਹੈ ਖੇਤ ਜਦੋਂ, ਉਹ ਮਿੱਠਾ ਜ਼ਿਆਦਾ ਪੀਂਦੇ ਨੇ। ਉਹ ਤਾਂ ਘਰੇ ਤਾਂ ਅਸੀਂ ਸਾਰੇ ਆਲਮੋਸਟ ਫਿੱਕੀ ਹੀ ਪੀਂਦੇ ਹਾਂ ਚਾਹ। ਤੇ ਇਸ ਤਰੀਕੇ ਨਾਲ ਮੇਰਾ ਸਾਰਾ ਸਮਾਨ ਸੰਭਾਲਣ ਦਾ ਕੰਮ ਬਹੁਤ ਹੀ ਵੱਡਾ ਕੰਮ ਸੀ ਇਹ, ਬਹੁਤ ਵੱਡਾ। ਜਦੋਂ ਕੰਮ ਸ਼ੁਰੂ ਕਰਦੇ ਨੇ ਉਦੋਂ ਲੱਗਦਾ ਵੀ ਹਾਏ ਮੈਂ ਕਿੱਥੋਂ ਸ਼ੁਰੂ ਕਰਾਂ, ਕਿਵੇਂ ਕਰਾਂ, ਕਰਾਂ ਹੁਣ ਕਿ ਫੇਰ ਕਰਾਂ, ਕਿੰਨਾ ਕੁਛ ਆਪਾਂ ਸੋਚ ਕੇ ਖੜੇ ਹੁੰਦੇ ਹਾਂ, ਪਰ ਜਦੋਂ ਕਰ ਲੈਂਦੇ ਨਾ ਕੰਮ ਫੇਰ ਐਂ ਲੱਗਦਾ ਵੀ ਬਹੁਤ ਵਧੀਆ ਹੋ ਗਿਆ ਕੰਮ ਜਿਹੜਾ ਆਪਾਂ ਕਰ ਲਿਆ ਨਾ, ਬਹੁਤ ਹੀ ਵਧੀਆ ਹੋ ਗਿਆ। ਮੈਨੂੰ ਵੀ ਹੁਣ ਬਹੁਤ ਵਧੀਆ ਲੱਗ ਰਿਹਾ, ਐਂ ਲੱਗ ਰਿਹਾ ਹੁਣ ਮੈਂ ਸਵੇਰ ਦੇ ਕੰਮ ਚਲੋ ਪਲਾਨ ਕਰ ਲਵਾਂਗੀ ਵੀ ਸਵੇਰੇ ਆਹ ਕੰਮ ਕਰਨੇ ਨੇਗੇ। ਕੰਮ ਘਰਾਂ 'ਚ ਦੇਖੋ ਹੁੰਦੇ ਨਹੀਂ, ਕਦੇ ਨਹੀਂ ਖਤਮ ਹੁੰਦੇ, ਛੋਟੇ ਹੋਣ ਵੱਡੇ ਹੋਣ, ਕੰਮ ਕੰਮ ਨਿਕਲ ਹੀ ਆਉਂਦੇ ਹੁੰਦੇ ਨੇ, ਕੰਮ ਕਦੇ ਵੀ ਨਹੀਂ ਖਤਮ। ਇੱਕ ਕੰਮ ਨੂੰ ਹੱਥ ਪਾਓ ਨਾ, ਉਹਦੇ ਵਿੱਚ ਇੱਕ ਦੋ ਕੰਮ ਹੋਰ ਨਿਕਲੇ ਆਉਣਗੇ। ਸੋ ਇਸ ਤਰੀਕੇ ਨਾਲ ਇਹ ਵੀ ਮੇਰਾ ਬਹੁਤ ਵੱਡਾ ਕੰਮ ਹੋ ਗਿਆ। ਮੈਂ ਕਿਹਾ ਚਲੋ ਹੁਣ ਟੇਬਲ ਵੀ ਕਲੀਨ ਕਰਦਾ, ਵਾਈਪ ਕਰਦਾ, ਕਿਉਂਕਿ ਖਾਲੀ ਸੀ, ਮੈਂ ਟਰੇ ਵਗੈਰਾ ਇੱਥੋਂ ਚੱਕਦੀ ਸੀ ਜਦੋਂ ਮੈਂ ਸਮਾਨ ਰੱਖਿਆ ਸੀਗਾ, ਤੇ ਇਹਨੂੰ ਵੀ ਵਾਈਪ ਕਰਦਾ। ਫਿਰ ਖਾਲੀ ਟੇਬਲ ਕਲੀਨ ਕਰਨਾ ਸੌਖਾ ਹੋ ਜਾਂਦਾ, ਜਦੋਂ ਸਮਾਨ ਪਿਆ ਹੋਵੇ ਫਿਰ ਅੱਛੀ ਤਰ੍ਹਾਂ ਕਲੀਨ ਨਹੀਂ ਹੁੰਦਾ, ਸਮਾਨ ਨੂੰ ਇੱਧਰ ਕਰੋ ਉੱਧਰ ਕਰੋ। ਫਿਰ ਮੈਂ ਕਿਹਾ ਚਲੋ ਕੱਪੜਾ ਮਾਰ ਕੇ ਇਹਨੂੰ ਕਲੀਨ ਕਰ ਦਿੰਦੀ ਹਾਂ, ਫਿਰ ਹੀ ਮੈਂ ਸਾਰਾ ਸਮਾਨ ਟਿਕਾਊਂਗੀ। ਸੋ ਇਹ ਸੀ ਜੀ ਮੇਰੀ ਅੱਜ ਵਾਲੀ ਵੀਡੀਓ। ਹੋਪ ਸੋ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕਰਿਆ ਹੋਇਆ। ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।